ਲੈ ਚੰਦਰੀ ਨੇ ਗੇੜਾ ਵੀ ਨਹੀਂ ਮਾਰਿਆ ਹੈਗਾ ਜਦੋਂ ਦੀ ਮਾਂ ਮੁੱਕ ਗਈ। ਵੀ ਜੇ ਮਾਂ ਮੁੱਕ ਗਈ, ਪੇਕੇ ਥੋੜੀ ਮੁੱਕਦੇ ਤੇਰੇ? ਨਾਲੇ ਸਾਰੀਆਂ ਭਰਜਾਈਆਂ ਇੱਕੋ ਜਿਹੀਆਂ ਥੋੜੀ ਹੁੰਦੀਆਂ ਨੇ। ਫੋਨ ਵੀ ਘੱਟ ਹੀ ਕਰਦੀ ਹੈ, ਜੇ ਮੈਂ ਲਾ ਲਾਂ ਤਾਂ ਚੱਕ ਲੂਗੀ, ਆਪ ਲਾਉਂਦੀ ਵੀ ਨਹੀਂ ਹੈਗੀ। ਲੈ ਵੀ ਤੂੰ ਇੱਕ ਵਾਰ ਗੇੜਾ ਤਾਂ ਮਾਰ ਜਾ ਕੇ, ਵੀ ਸਾਨੂੰ ਵੀ ਤੂੰ ਉਨੀ ਪਿਆਰੀ ਆ ਜਿੰਨੀ ਤੂੰ ਮਾਂ ਨੂੰ ਪਿਆਰੀ ਸੀਗੀ। ਬਸ ਅਸੀਂ ਕਿਹੜਾ ਤੇਰਾ ਘੱਟ ਮੋਹ ਕਰਦੇ ਆ? ਭਰਾ ਤੇਰਾ ਸਾਹਾਂ 'ਚ ਸਾਹ ਲੈਂਦਾ ਤੇਰੀ, ਫਿਰ ਵੀ ਪਤਾ ਨਹੀਂ ਐਂ ਕਿਉਂ ਸੋਚਦੀ ਹੈਗੀ। ਉਹ ਤਾਂ ਨਹੀਂ ਫੋਨ ਕਰਦੀ, ਮੈਂ ਹੀ ਫੋਨ ਲਾ ਕੇ ਉਹਨੂੰ ਕਹਿਣੀ ਆ ਵੀ ਗੇੜਾ ਤਾਂ ਮਾਰ ਜਾ, ਕਿੰਨਾ ਟਾਈਮ ਹੋ ਗਿਆ ਆਈ ਨਹੀਂ। ਕਹੇ ਬਿਨਾਂ ਮੈਨੂੰ ਪਤਾ ਉਹਨੇ ਆਉਣਾ ਨਹੀਂ। ਵੀ ਤੇਰੇ ਭਤੀਜੇ ਭਤੀਜੀਆਂ ਵੀ ਤੈਨੂੰ ਯਾਦ ਕਰਦੇ ਨੇ ਵੀ ਕਿੰਨਾ ਟਾਈਮ ਹੋ ਗਿਆ, ਭੂਆ ਨੇ ਤਾਂ ਗੇੜਾ ਹੀ ਨਹੀਂ ਮਾਰਿਆ।
ਹੈਲੋ।
ਹੈਲੋ, ਹਾਂ ਮਨਦੀਪ, ਕਿਵੇਂ ਆ?
ਸਤਿ ਸ਼੍ਰੀ ਅਕਾਲ ਭਾਬੀ। ਹਾਂ ਠੀਕ ਹੈ ਭਾਬੀ, ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਆ ਮੈਂ ਵੀ। ਹਾਂ, ਕੀ ਗੱਲ ਹੋ ਗਈ? ਜਮੀ ਨੀ ਮੋਹ ਆਉਂਦਾ ਤੈਨੂੰ ਸਾਡਾ? ਗੇੜਾ ਵੀ ਨਹੀਂ ਮਾਰਿਆ ਤੂੰ ਤਾਂ। ਗੇੜਾ ਕੀ ਮਾਰਨਾ ਹੈ? ਤੂੰ ਤਾਂ ਫੋਨ ਵੀ ਨਹੀਂ ਲਾਉਂਦੀ ਹੈਗੀ। ਜੇ ਮੈਂ ਲਾ ਲਾਂ ਤਾਂ ਚੱਕ ਲੈਂਦੀ ਹੈਗੀ, ਆਪ ਕਹੂਗੀ ਭਾਬੀ ਮੈਂ ਤਾਂ ਕੰਮ ਕਰਦੀ ਸੀਗੀ। ਕੁੜੇ, ਸਾਡੇ ਵਾਸਤੇ ਜਮੀ ਟਾਈਮ ਨਹੀਂ ਹੁੰਦਾ ਤੇਰੇ ਕੋਲ?
ਗੱਲ ਤਾਂ ਕੋਈ ਨਹੀਂ ਹੈਗੀ ਭਾਬੀ, ਮਾਰੂੰਗੀ ਗੇੜਾ, ਬਸ ਘਰ ਦੇ ਕੰਮਾਂ 'ਚ ਟਾਈਮ ਹੀ ਨਹੀਂ ਲੱਗਦਾ ਹੈਗਾ। ਬੱਚੇ ਸਕੂਲ ਜਾਂਦੇ ਨੇ, ਛੁੱਟੀਆਂ ਨਹੀਂ ਹੈਗੀਆਂ ਇਹਨਾਂ ਨੂੰ, ਛੁੱਟੀਆਂ 'ਚ ਦੇਖਦੀ ਆ। ਨਾ ਨਾ, ਤੂੰ ਗੁੱਸਾ ਨਾ ਕਰ, ਮੈਂ ਆਉਂਗੀ। ਨਾ ਹੋ ਜਾਂਦੇ ਇਹਨਾਂ ਨੂੰ ਛੁੱਟੀਆਂ ਭਾਬੀ, ਆਉਂਗੀ ਮੈਂ, ਲਾ ਕੇ ਜਾਊਂਗੀ 2-4 ਦਿਨ।
ਹੋਰ ਕੁਛ ਨਹੀਂ ਹੁੰਦਾ, ਤੂੰ ਇੱਕ ਦਿਨ ਤਾਂ ਆ ਕੇ ਜਾ, ਤੈਨੂੰ ਕਿੰਨਾ ਟਾਈਮ ਹੋ ਗਿਆ ਆਈ ਨੂੰ।
ਭਾਬੀ, ਮੇਰੇ ਤੋਂ ਤਾਂ ਨਹੀਂ ਆਇਆ ਜਾਂਦਾ, ਪਸ਼ੂ ਮੇਰੇ ਹੱਥ ਪੈ ਰਹੇ ਹੈਗੇ, ਫਿਰ ਬਾਅਦ ਚ ਧਾਰਾਂ ਦਾ ਔਖਾ ਹੋ ਜਾਂਦਾ।
ਕੋਈ ਨਾ। ਕੋਈ ਨਾ, ਇੱਕ ਦਿਨ ਤੂੰ ਗੁਆਂਢੀ ਨੂੰ ਕਹੀਂ, ਚੋਦੂ ਵੱਧ ਤੋਂ ਵੱਧ ਘੱਟ ਦੇ ਦੂਗੀ ਕਿਲੋ ਦੁੱਧ ਮੱਝ, ਹੋਰ ਕਿੱਡੀ ਕੁ ਗੱਲ ਹੈਗੀ।
ਕੋਈ ਨਾ ਭਾਬੀ, ਮੈਂ ਕਰਦੀ ਆ ਕੋਸ਼ਿਸ਼, ਕਹੂੰਗੀ ਕਿਸੇ ਨੂੰ, ਜੇ ਆਏਗਾ ਤਾਂ ਮੈਂ ਜ਼ਰੂਰ ਆ ਕੇ ਜਾਊਂਗੀ।
ਹੋਰ ਤੇਰੇ ਭਤੀਜੇ ਭਤੀਜੇ ਪਤਾ ਕਿੰਨਾ ਯਾਦ ਕਰਦੇ ਆ ਵੀ ਭੂਆ ਆਈ ਨਹੀਂ ਹੈਗੀ, ਦੇਖੀ ਕਿੰਨਾ ਟਾਈਮ ਹੋ ਗਿਆ, ਕਾਹਤੋਂ ਨਹੀਂ ਆਉਂਦੀ ਹੈਗੀ। ਮੈਨੂੰ ਵੀ ਮਨ ਚ ਐਂ ਹੋਇਆ ਪਿਆ ਗਾ ਵੀ ਜਦੋਂ ਦੀ ਹਨਾ ਮਾਂ ਮੁੱਕ ਗਈ, ਦੇਖ ਲੈ ਉਦੋਂ ਬਾਅਦ ਤੂੰ ਗੇੜਾ ਹੀ ਨਹੀਂ ਮਾਰਿਆ ਹੈਗਾ। ਰੂ ਲਾਰੇ ਲਾ ਦਿੰਦੀ ਆ, ਆਉਂਗੀ ਆਉਂਗੀ, ਆਉਂਦੀ ਨਹੀਂ ਹੈਗੀ। ਪਰ ਮੈਂ ਵਧੀਆ ਸਾਡਾ ਜੀ ਲੱਗ ਜੂ ਆਏਗੀ।
ਕੋਈ
ਜਦੋਂ ਆਈ ਨਾ, 2 ਦਿਨ ਲਾ ਕੇ ਆਈ, ਆਪਦੇ ਕੰਮ ਧੰਦੇ ਕਿਸੇ ਮਰਜ਼ੀ ਨੂੰ ਕਹਿ ਕੇ ਆਈ, ਮੈਂ ਤੈਨੂੰ ਜਾਣ ਨਹੀਂ ਦੇਣਾ ਹੈਗਾ, ਨਾਲੇ ਕਿਤੇ ਕਹੇ ਵੀ ਮੈਂ ਹੱਥ ਨੂੰ ਮੁੜੂੰਗੀ।
ਨਾ ਕੋਈ ਨਾ ਭਾਬੀ, ਮੈਂ ਦੇਖਦੀ ਆ, ਕੋਸ਼ਿਸ਼ ਕਰਦੀ ਆ ਆਉਣ ਦੀ। ਜੇ ਕੋਈ ਮਿਲ ਗਿਆ ਤਾਂ ਮੈਨੂੰ ਫਿਰ ਮੈਂ ਪਸ਼ੂ ਉਹਦੇ ਕੋਲ ਛੱਡ ਕੇ ਨਾ ਫਿਰ ਆ ਜਾਊਂਗੀ ਘਰ ਸਮਾ ਕੇ।
ਕੋਸ਼ਿਸ਼ ਕਾਸ਼ਿਸ਼ ਕਰਨੀ ਹੈਗੀ, ਤੂੰ ਆਈ ਨਾਲੇ। ਹੁਣ ਤਾਂ ਮੈਨੂੰ ਵੀ ਆਪ ਆਂਢ ਗੁਆਂਢ ਦੇ ਪੁੱਛਦੇ ਨੇਗੇ ਵੀ ਮਨਦੀਪ ਨਹੀਂ ਆਈ ਹੈਗੀ, ਮਨਦੀਪ ਨਹੀਂ ਆਈ। ਮੈਨੂੰ ਸਮਾਂ ਦੀ ਆਪ ਨੂੰ ਸ਼ਰਮ ਆਉਂਦੀ ਵੀ ਅਗਲਾ ਕਹੂਗਾ ਖੌਰੇ ਇਹ ਨਹੀਂ ਵੜਨ ਦਿੰਦੀ ਹੋਣੀ ਘਰੇ, ਵੀ ਜਦੋਂ ਇਹਦੀ ਮਾਂ ਮੁੱਕ ਗਈ ਦੇਖ ਲਾ ਉਦੋਂ ਆਈ ਨਹੀਂ ਹੈਗੀ ਕੁੜੀ ਉਦੋਂ ਦੀ। ਮੈਨੂੰ ਆਪ ਨੂੰ ਸ਼ਰਮ ਆਉਂਦੀ ਸਮਾਂ ਦੀ ਕਹਿੰਦੀ ਨੂੰ। ਮੈਂ ਕਹਿ ਦਿੰਦੀ ਹਾਂ ਵੀ ਹਾਂ ਉਹਨੂੰ ਕਹਿਤਾ ਗਾ ਫੋਨ, ਵੀ ਗੱਲ ਕਰ ਟਾਈਮ ਹੀ ਨਹੀਂ ਹੈਗਾ, ਆਊਗੀ ਆਊਗੀ।
ਆਈ ਨਾਲੇ ਚੰਗਾ।
ਨਾ ਕੋਈ ਨਾ ਭਾਬੀ, ਆ ਜੂੰਗੀ।
ਹਾਂ, ਬਸ ਇੱਕ ਅੱਧੇ ਦਿਨ ਚ ਗੇੜਾ ਮਾਰੀ ਤੂੰ।
ਇੱਕ ਅੱਧੇ ਦਿਨ ਤਾਂ ਭਾਬੀ ਮੈਂ ਕੁਛ ਕਹਿ ਨਹੀਂ ਸਕਦੀ, ਜੇ ਮੈਨੂੰ ਕੋਈ ਮਿਲ ਗਿਆ ਪਸ਼ੂ ਸਾਂਭਣ ਵਾਸਤੇ ਫਿਰ ਤਾਂ ਮੈਂ ਆ ਜੂੰਗੀ, ਨਹੀਂ ਫਿਰ ਮੈਂ ਤਾਂ ਛੁੱਟੀਆਂ ਨੂੰ ਦੇਖ ਕੇ ਆਉਂਗੀ ਕੁੜੀਆਂ ਦੇ।
ਹਾਂ ਚੱਲ ਕੋਈ ਨਾ, ਆਈ ਚੰਗਾ ਭੈਣ ਬਣ ਕੇ ਐਤਕੀ।
ਨਾ ਨਾ, ਆ ਜੂੰਗੀ ਭਾਬੀ, ਕੋਈ ਗੱਲ
ਹੋਰ ਛੁੱਟੀਆਂ 'ਚ ਵੀ ਤੂੰ ਕਹਿ ਦਿੰਦੀ ਹੈਗੀ ਮੇਰੇ ਨਣਦ ਆ ਰਹੀ ਹੈਗੀ, ਉਹ ਕੀ ਕਹੂਗੀ ਅੱਗੇ ਵਾਗੀ। ਕੋਈ ਨਾ, ਉਹਨੂੰ ਚਾਰ ਦਿਨ ਛੱਡ ਕੇ ਜਿੰਨੀ ਤੂੰ ਇੱਕ ਵਾਰ ਵਾਰ ਤਾਂ ਗੇੜਾ ਮਾਰ ਕੇ, ਛੁੱਟੀਆਂ ਜਦੋਂ ਆਉਣਗੀਆਂ ਉਦੋਂ ਦੇਖੀ ਜਾਊਗੀ। ਕਿ ਤੇਰੇ ਮਨ 'ਚ ਇਹ ਗੱਲ ਹੈਗੀ ਵੀ ਅਸੀਂ ਤੈਨੂੰ ਪਿਆਰ ਨਹੀਂ ਕਰਦੇ ਹੈਗੇ?
ਨਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ ਭਾਬੀ।
ਹੋਰ ਅਸੀਂ ਤਾਂ ਚੰਦਰੀ ਤੇਰਾ ਕਿੰਨਾ ਮੋਹ ਕਰਦੇ, ਤੇਰਾ ਭਰਾ ਸਾਹਾਂ 'ਚ ਸਾਹ ਲੈਂਦਾ ਤੇਰੇ, ਪੁੱਛੀ ਆਊ ਅਮਨਦੀਪ ਦਾ ਫੋਨ ਨਹੀਂ ਆਇਆ ਅੱਜ, ਜੇ ਨਹੀਂ ਆਇਆ ਫਿਰ ਮੈਂ ਕਰਦੀ ਹੁੰਦੀ ਹਾਂ ਦੇਖ ਤੈਨੂੰ, ਮੈਂ ਕਹਿੰਦੀ ਹਾਂ ਵੀ ਚੱਲ ਕੰਮਾਂ ਧੰਦਿਆਂ 'ਚ ਉਹਨੂੰ ਟਾਈਮ ਨਹੀਂ ਲੱਗਦਾ ਹੋਣਾ। ਸਾਡੇ ਮਨ 'ਚ ਆ ਜਾਂਦਾ ਗਾ ਵੀ ਕਿਤੇ ਤੈਨੂੰ ਐਂ ਨਾ ਹੁੰਦਾ ਹੋਵੇ ਵੀ ਹਾਂ ਮੇਰੀ ਤਾਂ ਮਾਂ ਨਹੀਂ ਹੈਗੀ ਹੁਣ, ਵੀ ਮੇਰੇ ਪੇਕੇ ਉੱਥੋਂ ਮੁੱਕ ਗਏ। ਸਾਰੇ ਭਰਾ ਭਰਜਾਈ ਇੱਕੋ ਜਿਹੇ ਨਹੀਂ ਹੁੰਦੇ ਹੈਗੇ।
ਨਾ ਇਹ ਤਾਂ ਮੈਂ ਕਦੇ ਸੋਚਿਆ ਨਹੀਂ ਭਾਬੀ ਵੀ ਤੁਸੀਂ, ਮੈਂ ਤੁਹਾਡੇ ਬਾਰੇ ਐਂ ਸੋਚਿਆ ਨਹੀਂ ਕਦੇ ਵੀ ਮਾਂ ਹੈ ਨਹੀਂ ਵੀ ਭਰਜਾ ਭਰਜਾਈ ਨੇ ਮੇਰਾ ਕਦੇ ਕਰਿਆ ਨਹੀਂ ਹੈਗਾ।
ਹੋਰ ਮੈਨੂੰ ਆਪ ਨੂੰ ਆਉਂਦਾ ਨਾ ਮੇਰੇ ਮਨ 'ਚ ਵੀ ਤੂੰ ਤਾਂ ਨਹੀਂ ਆਉਂਦੀ ਹੋਣੀ ਹੈ ਨਾ, ਮੈਂ ਤੈਨੂੰ ਦੇਖ ਲੈ ਕਿੰਨਾ ਕਹਿ ਦਿੰਦੇ ਵੀ ਆ ਭਾਈ ਆ, ਆਪ ਨੂੰ ਵੀ ਐਂ ਆਉਂਦਾ।
ਨਾ ਬਸ ਕੰਮਾਂ 'ਚ ਟਾਈਮ ਹੀ ਨਹੀਂ ਲੱਗਦਾ ਹੈਗਾ।
ਹੁਣ ਤਾਂ ਸਮੇਂ ਅਸੀਂ ਤੈਨੂੰ ਨਾ ਤੇਰਾ ਜ਼ਿਆਦਾ ਮੋਹ ਕਰਦੇ ਆ ਵੀ ਤੇਰੇ ਮਨ 'ਚ ਕਦੇ ਇਹ ਗੱਲ ਨਾ ਆਵੇ ਵੀ ਮੇਰੀ ਮਾਂ ਮੁੱਕ ਗਈ ਤੇ ਮੇਰੇ ਭਰਾ ਭਰਜਾਈ ਮੇਰੇ ਨਾਲ ਐਂ ਕਰਦੇ ਨੇ। ਮੈਂ ਤਾਂ ਕੱਲੀ ਕੱਲੀ ਗੱਲ ਦਾ ਖਿਆਲ ਰੱਖਦੀ ਆ ਵੀ ਕਿਸੇ ਗੱਲ ਦਾ ਤੈਨੂੰ ਬੁਰਾ ਨਾ ਲੱਗ ਜੇ, ਤੇਰੀ ਅੱਖ 'ਚ ਹੰਝੂ ਨਾ ਆਏ ਮਾਂ ਨੂੰ ਯਾਦ ਕਰਕੇ।
ਨਾ ਭਾਬੀ, ਮੈਂ ਤਾਂ ਕਦੇ ਐਂ ਸੋਚਿਆ ਨਹੀਂ, ਜੇ ਤੁਹਾਨੂੰ ਐਂ ਲੱਗਦਾ ਨਾ ਫਿਰ ਤਾਂ ਮੈਂ ਗੇੜਾ ਮਾਰ ਕੇ ਹੀ ਜਾਊਂਗੀ ਇੱਕ ਅੱਧੇ ਦਿਨ।
ਹੋਰ ਹੁਣ ਤਾਂ ਮੇਰਾ ਵੀ ਜੀ ਜਿਹਾ ਲੱਗਦਾ, ਚੱਲ ਤੂੰ ਆਏਂਗੀ ਹਨਾ, ਗੱਲਾਂ ਬਾਤਾਂ ਕਰਾਂਗੇ, ਬੰਦੇ ਦਾ ਮਨ ਹੌਲਾ ਹੋ ਜਾਂਦਾ, ਤੂੰ ਦੋ ਗੱਲਾਂ ਮੈਂ ਕਰੂੰਗੀ ਤੂੰ ਕਰੀ ਹਨਾ, ਨਾਲੇ ਬੰਦੇ ਦਾ ਮਾਹੌਲ ਬਦਲ ਜਾਂਦਾ ਗਾ।
ਇਹ ਤਾਂ ਹੈਗਾ ਭਾਬੀ। ਹਾਂ ਹਾਂ, ਇਹ ਤਾਂ ਹੈਗਾ।
ਹੋਰ ਇੱਕ ਜਦੋਂ ਇੱਕ ਥਾਂ ਤੇ ਰਹਿੰਦੇ ਆ ਨਾ, ਕਈ ਵਾਰ ਕੋਈ ਮਨ ਤੇ ਗੱਲ ਆ ਜਾਂਦੀ ਹੈ, ਫਿਰ ਉਹੀ ਮਨ ਤੇ ਗੱਲ ਰਹਿੰਦੀ ਜੋ ਆਪਾਂ ਹੱਸਦੇ ਖੇਡਦੇ ਆਉਣੇ ਜਾਂਦੇ, ਦੇਖ ਲੈ ਫਰਕ ਪੈ ਜਾਂਦਾ ਗਾ।
ਫਰਕ ਤਾਂ ਪੈਂਦਾ, ਕੋਈ ਨਾ ਮੈਂ ਫਿਰ ਗੇੜਾ ਮਾਰ ਕੇ ਜਾਊਂਗੀ ਹੁਣ।
ਹਾਂ ਹਾਂ, ਆਈ ਚੰਗਾ।
ਠੀਕ ਹੈ।
ਠੀਕ ਹੈ ਚੰਗਾ।
ਲੈ ਮੈਂ ਤਾਂ ਭਾਬੀ ਨੂੰ ਹੀ ਕਹਿਤਾ ਵੀ ਕੰਮਾਂ 'ਚ ਮੈਨੂੰ ਟਾਈਮ ਨਹੀਂ ਲੱਗਦਾ ਇੱਥੇ ਆਉਣ ਦਾ, ਮੈਂ ਤਾਂ ਵਿਹਲੀ ਹੁੰਦੀ ਆ, ਮੈਨੂੰ ਕਿਹੜਾ ਕੋਈ ਇੰਨੇ ਕੰਮ ਹੈਗੇ ਹੈਗੇ। ਊਂ ਤਾਂ ਮੇਰਾ ਜੀਅ ਨਹੀਂ ਕਰਦਾ ਉੱਥੇ ਮਾਂ ਤੋਂ ਬਿਨਾਂ ਜਾਣ ਨੂੰ, ਤੇ ਚੱਲ ਭਾਬੀ ਨੇ ਇੰਨੇ ਮਾਣ ਨਾਲ ਕਿਹਾ, ਮੈਂ ਜਾ ਹੀ ਆਉਂਗੀ, ਇੱਕ ਦਿਨ ਲਾ ਹੀ ਆਉਂਗੀ।
ਲੈ ਇਹਦੇ ਮਨ 'ਚ ਤਾਂ ਇਹੀ ਆਂਦਾ ਹੋਣਾ ਵੀ ਭਾਬੀ ਉੱਤੋਂ ਉੱਤੋਂ ਮੈਨੂੰ ਫੋਨ ਕਰਕੇ ਕਹਿੰਦੀ ਹੈਗੀ, ਪਰ ਮਾਂ ਦੀ ਕਮੀ ਤੈਨੂੰ ਮਹਿਸੂਸ ਨਹੀਂ ਹੋਣ ਦਿੰਦੀ ਹੈਗੀ। ਮੈਂ ਤੇਰੀ ਮਾਂ ਤਾਂ ਨਹੀਂ ਬਣ ਸਕਦੀ, ਪਰ ਤੈਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ, ਤੇਰੀ ਮਾਂ ਨਾਲੋਂ ਜ਼ਿਆਦਾ ਮੋਹ ਕਰਕੇ ਦਿਖਾਉਂਗੀ ਵੀ ਤੈਨੂੰ ਉਹਦੀ ਕਮੀ ਨਾ ਮਹਿਸੂਸ ਹੋਵੇ। ਹੋਰ ਗੇੜਾ ਵੀ ਨਹੀਂ ਮਾਰਦੀ ਹੈਗੀ ਕਹੇ ਤੋਂ ਬਿਨਾਂ। ਹੁਣ ਕਹਿ ਤਾਂ ਦਿੱਤਾ, ਐ ਨਹੀਂ ਪਤਾ ਆਊਗੀ ਕਿ ਨਾ ਆਊਗੀ, ਐ ਨਹੀਂ ਪਤਾ ਕਹਿ ਦੇ ਵੀ ਮੈਂ ਤਾਂ ਕੰਮ ਹੈ, ਮੈਂ ਤਾਂ ਪਸ਼ੂ ਨਹੀਂ ਮਿਲੇ ਹੈਗੇ, ਜਾਂ ਮੈਂ ਤਾਂ ਆਹ ਕੰਮ ਹੋ ਗਿਆ। ਹੋਰ ਮੈਨੂੰ ਵੀ ਹੁਣ ਤਾਂ ਐਂ ਹੋਈ ਜਾਂਦਾ ਵੀ ਉਹ ਜਵਾਕੜੀ ਮਨ 'ਚ ਨਾ ਕਿਤੇ ਐਂ ਕਰਦੀ ਹੋਵੇ ਵੀ ਖਰੇ ਭਾਬੀ ਉੱਤੋਂ ਉੱਤੋਂ ਕਹੀ ਜਾਂਦੀ ਐ ਵੀ ਜਾਂ ਉੱਥੇ ਗਈ ਨਾਲ ਮੇਰੇ ਨਾਲ ਕੀ ਕਰੂਗੀ, ਜਾਂ ਐਂ ਸੌ ਸੋਚ ਹੋਈ ਜਾਂਦੀ ਹੈ। ਹੁਣ ਦੇਖਦੀ ਰਹਿੰਦੀ ਹੈ, ਕਈ ਵਾਰ ਆਪਾਂ ਗੱਲ ਸੁਣਦੀ ਹਾਂ ਵੀ ਮਾਂ ਤੋਂ ਬਾਅਦ ਹਨਾ ਭਰਜਾਈਆਂ ਬਦਲ ਜਾਂਦੀਆਂ ਨੇ, ਵੀ ਪੁੱਛਦੇ ਨਹੀਂ ਹੈਗੀਆਂ ਘਰੇ ਆਈਆਂ ਨੂੰ। ਪਰ ਸਾਰੀਆਂ ਇਹ ਗੱਲ ਵੀ ਆਪਾਂ ਸੋਚਦੇ ਹਾਂ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਹੈਗੀਆਂ।
ਚਲ ਕਹਿ ਤਾਂ ਦਿੱਤਾ, ਆ ਜੂਗੀ। ਮੇਰੇ ਦਿਲ ਕਹਿੰਦਾ ਵੀ ਆਊਗੀ ਐਤਕੀ ਤਾਂ, ਕਹਿੰਦੀ ਸੀ ਪੱਕਾ ਆਊਂਗੀ ਮੈਂ।
ਮੈਨੂੰ ਤੇ ਇਸੇ ਗੱਲ ਦੀ ਡਰ ਸੀਗਾ ਵੀ ਜਿਵੇਂ ਪਿੰਡ ਵਗ ਗਈ ਵੀ ਭਰਜਾਈ ਮੱਥੇ ਵੱਟ ਨਾ ਪਾ ਲੇ, ਪਰ ਉਹਨੇ ਤਾਂ ਮੈਨੂੰ ਖੁਦ ਹੀ ਫੋਨ ਕਰਕੇ ਬੁਲਾਇਆਗਾ ਵੀ ਆ ਜਾ, ਮਿਲ ਜਾ, ਸਾਡਾ ਜੀ ਨਹੀਂ ਲੱਗਦਾ ਹੈਗਾ। ਕੰਮ ਤਾਂ ਮੈਂ ਕਰ ਲਏ ਸਾਰੇ ਤੇ ਮੈਂ ਭੱਜ ਕੇ ਅੱਜ ਜਾ ਹੀ ਆਉਣੀ ਹੈਗੀ। ਹੋਰ ਕੁੜੀਆਂ ਨੂੰ ਕੀ ਚਾਹੀਦਾ ਹੁੰਦਾਗਾ ਵੀ ਪੇਕਿਆਂ ਤੋਂ ਫੋਨ ਆਵੇ ਵੀ ਚੱਲ ਕਹਿ ਦੇਣ ਵੀ ਭਾਈ ਤੁਸੀਂ ਮਿਲ ਜਾਓ ਆ ਕੇ। ਜਦੋਂ ਮੇਰੀ ਭਰਜਾਈ ਨੇ ਮੈਨੂੰ ਫੋਨ ਕਰਕੇ ਬੁਲਾਇਆ ਵੀ ਤੂੰ ਮਿਲ ਜਾ ਆ ਕੇ, ਸਾਡਾ ਜੀ ਨਹੀਂ ਲੱਗਦਾ, ਮੈਨੂੰ ਤਾਂ ਦੀਵਾਲੀ ਜਿੰਨਾ ਚਾਅ ਚੜ ਗਿਆ ਇਸ ਗੱਲ ਦਾ। ਕੁੜੀਆਂ ਨੂੰ ਹੋਰ ਕੀ ਚਾਹੀਦਾ ਹੁੰਦਾ? ਨਹੀਂ ਤਾਂ ਭਰਜਾਈਆਂ ਫੋਨ ਵੀ ਨਹੀਂ ਕਰਦੀਆਂ। ਇੱਥੇ ਮੇਰੀ ਭਰਜਾਈ ਨੇ ਫੋਨ ਕਰਕੇ ਮੈਨੂੰ ਬੁਲਾਇਆ, ਮੇਰਾ ਤਾਂ ਨਾ ਪਾਈਆ ਖੂਨ ਵੱਧ ਗਿਆ। ਤੇ ਮੈਂ ਨਾ ਕੰਮ ਤਾਂ ਕਰ ਹੀ ਲੈਤੇ ਤੇ ਜਾ ਹੀ ਆਉਣੀ ਹੈਗੀ। ਤੇ ਇੱਕ ਵਾਰ ਮੈਂ ਕਪਤਾਨ ਨਾਲ ਗੱਲ ਕਰ ਲਾਂ ਵੀ ਮੈਂ ਪਿੰਡ ਜਾਇਆ ਵਾਂ। ਕਪਤਾਨ ਨੇ ਤਾਂ ਕੀ ਕਹਿਣਾ, ਉਹ ਤਾਂ ਕਿੰਨੇ ਦਿਨ ਹੋ ਗਏ ਕਹੀ ਜਾਂਦੇ ਨੇ ਵੀ ਤੂੰ ਜਾਇਆ ਪਿੰਡ ਜਾਇਆ, ਮੈਂ ਹੀ ਨਹੀਂ ਜਾਂਦੀ ਸੀਗੀ। ਮੈਂ ਐਂ ਦੇਖੀ ਜਾਂਦੀ ਸੀ ਵੀ ਮੈਨੂੰ ਕੋਈ ਫੋਨ ਕਰਕੇ ਬੁਲਾਵੇ ਤਾਂ ਮੈਂ ਜਾਵਾਂ। ਹੁਣ ਤਾਂ ਕੀ ਕਹਿਣਾ, ਪਰ ਮੈਂ ਇੱਕ ਵਾਰ ਫੋਨ ਕਰ ਹੀ ਦਿੰਦੀ ਹਾਂ ਉਹਨੂੰ, ਫੋਨ ਕਰਕੇ ਪੁੱਛ ਲੈਂਦੀ ਆ ਵੀ ਮੈਂ ਪਿੰਡ ਵਗ ਜਾ। ਚੱਲ ਮੈਂ ਪੁੱਛਦੀ ਹਾਂ ਕਪਤਾਨ ਨੂੰ ਫੋਨ ਲਾ ਕੇ, ਪੁੱਛਣਾ ਤਾਂ ਕੀ ਹੈ, ਦੱਸ ਹੀ ਦਿੰਦੀ ਆ ਵੀ ਮੈਂ ਪਿੰਡ ਜਾ ਕੇ ਆਉਣੀ ਹੈਗੀ। ਜਿਵੇਂ ਜਿਵੇਂ ਘਰ ਨੇੜੇ ਆਈ ਜਾਂਦਾ, ਮੇਰੇ ਤਾਂ ਦਿਲ ਦੀ ਧੜਕਣ ਤੇਜ਼ ਹੋਈ ਜਾਂਦੀ ਹੈਗੀ। ਪਹਿਲਾਂ ਮਾਂ ਹੁੰਦੀ ਸੀ, ਫੋਨ ਲਾ ਕੇ ਵੀ ਪੁੱਛਦੀ ਤੇ ਬਾਹਰ 'ਚ ਖੜੀ ਹੁੰਦੀ ਉਡੀਕੀ ਜਾਂਦੀ ਵੀ ਮੇਰੀ ਧੀ ਆਉਣ ਵਾਲੀ ਹੈਗੀ। ਮੈਂ ਬਾਹਰ ਵੀ ਬੰਦ ਪਿਆ, ਮਾਂ ਤਾਂ ਬਾਹਰ 'ਚ ਹੀ ਖੜੀ ਹੁੰਦੀ ਸੀ ਵੀ ਮੇਰੀ ਧੀ ਆਉਣ ਵਾਲੀ ਹੈਗੀ। ਬਾਹਰ ਖੜਕਾਉਣ ਦੀ ਲੋੜ ਹੀ ਨਹੀਂ ਪੈਂਦੀ ਸੀ, ਉਹਨੂੰ ਪਤਾ ਹੁੰਦਾ ਸੀ ਵੀ ਇੰਨੇ ਇੰਨੇ ਵਾਸਤੇ ਆਊਗੀ, ਬਾਹਰ ਖੋਲ ਕੇ ਰੱਖਦੀ ਪਹਿਲੀ।
ਆ ਕੌਣ ਆਇਆ ਬਾਹਰ ਖੜਕਾਈ ਜਾਂਦਾ? ਦੇਖਦੇ, ਮੈਨੂੰ ਲੱਗਦਾ ਮਨਦੀਪ ਨਾ ਹੋਵੇ, ਉਹਨੂੰ ਹੀ ਕਿਹਾ ਸੀਗਾ ਮੈਂ ਆਉਣੀ ਆ।
ਕੋਈ ਕੰਮ ਕਰਦੀ ਹੋਣੀ ਆ, ਤਾਈਓ ਉਹਨੇ ਬਾਹਰ ਖੋਲਣ ਤੇ ਇੰਨਾ ਟਾਈਮ ਲਾਤਾ। ਨਾਲੇ ਉਹਨੂੰ ਪਤਾ ਸੀਗਾ ਵੀ ਮੈਂ ਆਉਂਗੀ, ਫੋਨ ਕਰਿਆ ਸੀਗਾ ਮੈਨੂੰ ਉਹਨੇ।
ਮਨਦੀਪ, ਸਤਿ ਸ਼੍ਰੀ ਅਕਾਲ, ਹੋ ਠੀਕ ਆ?
ਸਤਿ ਸ਼੍ਰੀ ਅਕਾਲ ਭਾਬੀ। ਵਧੀਆ, ਤੁਸੀਂ ਦੱਸੋ?
ਮੈਂ ਸੋਚਿਆ ਆਈ ਸੀ, ਮੈਂ ਕਿਹਾ ਮਨਦੀਪ ਹੀ ਹੋਊਗੀ, ਮੈਂ ਕਿਹਾ ਪਤਾ ਨੀ ਕੌਣ ਬਾਹਰ ਖੜਕਾਈ ਜਾਂਦਾ ਹੈਗਾ, ਕਿਉਂਕਿ ਉਸੇ ਨੂੰ ਫੋਨ ਲਾਇਆ ਸੀਗਾ। ਮੈਂ ਰਸੋਈ 'ਚ ਕੰਮ ਕਰੀ ਜਾਂਦੀ ਸੀ ਤੇ ਮੈਂ ਛਾਕੇ 'ਚ ਭਾਂਡੇ ਧੋਈ ਜਾਂਦੀ ਸੀਗੀ ਤੇ ਮੈਨੂੰ ਪਤਾ ਨਹੀਂ ਲੱਗਿਆ ਹੈਗਾ ਤੇਰੀ ਬਾਜ ਨਹੀਂ ਸੀਗੀ ਹੈਗੀ।
ਅੱਛਾ।
ਆਇਆ ਅੰਦਰ ਆਇਆ ਮਨਦੀਪ। ਲੈ ਲੈ ਮਨਦੀਪ, ਤੂੰ ਬੈਠ, ਮੈਂ ਪਾਣੀ ਲੈ ਕੇ ਆਉਂਦੀ ਤੇਰੇ ਵਾਸਤੇ।
ਠੀਕ ਹੈ ਭਾਬੀ।
ਕੁਝ ਲੈ ਕੇ ਆਵਾਂ?
ਨਾ ਨਾ, ਬਸ ਮੈਂ ਇੱਥੇ ਠੀਕ ਹਾਂ। ਕਿੰਨੀ ਚੰਗੀ ਭਰਜਾਈ ਹੈ ਮੇਰੀ, ਮੈਂ ਤਾਂ ਉਹੀ ਡਰੀ ਜਾਂਦੀ ਸੀਗੀ ਆਉਣ ਤੋਂ ਵੀ ਕਿਤੇ ਆਏ ਨਾਲ ਗਾਲੀ ਨਾ ਪੈ ਜੇ ਮੇਰੀ। ਭਰਜਾਈ ਤੇ ਮੇਰੀ ਚੰਗੀ ਆ, ਜੇ ਮੇਰੀ ਮਾਂ ਹੁੰਦੀ ਨਾ ਮੈਨੂੰ ਦੁੱਗਣਾ ਚਾਅ ਚੜਨਾ ਸੀਗਾ ਫਿਰ। ਮਾਂ ਬਿਨਾਂ ਨਾ ਘਰ ਸੁੰਨਾ ਸੁੰਨਾ ਲੱਗਦਾ, ਜਮੇ ਨਹੀਂ ਜੀ ਲੱਗਦਾ ਹੈਗਾ। ਜਦੋਂ ਮੈਂ ਆ ਜਾਂਦੀ ਸੀ ਨਾ, ਮੇਰੀ ਮਾਂ ਤੋਂ ਚਾਅ ਨਹੀਂ ਚੱਕਿਆ ਜਾਂਦਾ ਸੀਗਾ, ਕਿਤੇ ਕੁਛ ਲਿਆ ਕੇ ਦਿੰਦੇ ਮੈਨੂੰ, ਕਿਤੇ ਕੁਛ ਲਿਆ ਕੇ ਦਿੰਦੇ। ਮਾਂ ਤਾਂ ਮਾਂ ਹੀ ਹੁੰਦੀ ਆ, ਭਰਜਾਈਆਂ ਜਿੰਨਾ ਮਰਜ਼ੀ ਕਰ ਲੈਣ।
ਲੈ ਮੈਨੂੰ ਤਾਂ ਪਾਣੀ। ਚਾਹ ਤਾਂ ਨਹੀਂ ਆਈ ਹੈਗੀ?
ਉਹ ਸਕੂਲ ਗਈ ਹੋਈ ਸੀ ਭਾਬੀ।
ਅੱਛਾ, ਛੁੱਟੀਆਂ ਕਦੋਂ ਮਿਲਣਗੀਆਂ ਉਹਨਾਂ ਨੂੰ?
ਛੁੱਟੀ ਤਾਂ ਉਹਨਾਂ ਨੂੰ ਹੁਣ ਮੂਹਰੇ ਜੂਨ ਚ ਮਿਲਣਗੀ।
ਹਾਂ, ਮੈਂ ਕਿਹਾ ਐਤਕੀ ਸੁਣਿਆ ਸੀ ਨਾ ਕਹਿੰਦੇ ਪਹਿਲਾਂ ਮਿਲਣਗੀਆਂ ਥੋੜੇ ਦਿਨ।
ਕਹੀ ਜਾਂਦੇ ਵੀ ਮਈ ਤੋਂ, 20 ਮਈ ਤੋਂ ਕਹਿੰਦੇ ਨੇ, ਫਿਰ ਦੇਖੋ।
ਆ ਜੀ ਫਿਰ ਤੂੰ ਲਾ ਜੀ 5-7 ਦਿਨ ਉਹਨਾਂ ਨਾਲ ਵੀ।
ਕੋਈ ਨਾ, ਦੇਖ ਲੂੰਗੀ ਭਾਬੀ।
ਹੋਰ ਨਣਦ ਤੇ ਤੇਰੀ ਆਊਗੀ ਨਾ ਹੁਣ ਛੁੱਟੀਆਂ ਉਹਦੇ ਜਵਾਕਾਂ ਨੂੰ ਵੀ।
ਫਿਰ ਐਂ ਹੁੰਦਾ ਵੀ ਮੇਰੇ ਨਣਦ ਨੇ ਵੀ ਆਉਣਾ ਹੁੰਦਾ, ਫਿਰ ਐਂ ਕਹਿ ਦੇਣਗੀਆਂ ਵੀ ਛੱਡ ਕੇ ਵਗ ਗਈ, ਤੜਕੇ ਵਗ ਗਈ।
ਉਹ ਤਾਂ ਫਿਰ ਕਿੰਨੇ ਕਿੰਨੇ ਦਿਨ ਲਾ ਕੇ ਆਉਂਦੀਆਂ ਨੇ, ਕੋਈ ਨਾ 5-7 ਦਿਨ ਤੂੰ ਆ ਜੀ ਕਿ ਚਲ ਫਿਰ ਮੈਂ ਤੁਹਾਡੇ ਆਈ ਹਾਂ, ਤੂੰ ਜਾਊਂਗੀ ਕਦੇ।
ਚਲ ਮੈਂ ਪੁੱਛ ਲੂੰਗੀ, ਰਾਇ ਕਰ ਲੂੰਗੀ ਉਹਨਾਂ ਨਾਲ ਕੀ ਕਹਿੰਦੇ ਹੋ।
ਹਾਂ, ਕੋਈ ਨਾ। ਹੋਰ ਘਰੇ ਮਨਦੀਪ ਸਾਰਾ ਪਰਿਵਾਰ ਠੀਕ ਸੀ?
ਠੀਕ ਸੀ ਭਾਬੀ ਸਾਰੇ। ਲੈ ਦੇਖ ਲੈ ਭਾਬੀ, ਹੁਣ ਮੈਂ ਤੇਰਾ ਲਾਂਭਾ ਲਾਤਾ, ਤੂੰ ਮੈਨੂੰ ਫੋਨ ਕਰਕੇ ਲਾਂਭਾ ਦਿੰਦੀ ਸੀਗੀ। ਮੈਂ ਸਾਰੇ ਕੰਮ ਨਿਬੇੜ ਕੇ ਮੈਂ ਕਿਹਾ ਚੱਲ ਮੈਂ ਜਾ ਹੀ ਆਵਾਂ ਘੰਟਾ।
ਲੈ ਘੰਟਾ ਕਿਉਂ, ਹਾਲੇ ਤਾਂ ਤੇਰਾ ਭਰਾ ਵੀ ਬੁਢਲਾਡੇ ਗਿਆ ਹੋਇਆਗਾ, ਉਹ ਨਹੀਂ ਆਇਆ ਹੈਗਾ। ਤੇ ਭਤੀਜੀ ਤੇਰੀ ਸਕੂਲ ਪੜਨ ਗਈ ਹੋਈ ਹੈਗੀ, ਭਤੀਜਾ ਸਮਾਂ ਦੀ ਲੇਟ ਆਉਂਦਾ ਕਿਉਂਕਿ ਉੱਥੇ ਟਿਊਸ਼ਨ ਵਗ ਜਾਂਦਾ, ਉਹ ਤਾਂ 4 4:30 ਹੋ ਜਾਂਦੇ ਨੇ। ਉਹਦਾ ਵਿਚਾਰੇ ਕਿੱਦੇ ਦੇ ਦੋਨੇ ਭੂਆ ਭੂਆ ਕਰਦੇ ਬੁੱਲ ਸੁੱਕ ਗਏ, ਉਹਨਾਂ ਦੇ ਆਏ ਨਹੀਂ ਹੈਗੇ। ਹੋਰ ਲੈ ਤੂੰ ਉਹਨਾਂ ਨੂੰ ਬਿਨਾਂ ਮਿਲੀ ਵਗ ਜਾਏਂਗੀ।
ਪਰ ਫਿਰ ਮੈਂ ਵੀ ਕੁੜੀਆਂ ਨੂੰ ਸਕੂਲ ਭੇਜ ਕੇ ਆਈ ਸੀ ਨਾ, ਇਹ ਆਪ ਡਿਊਟੀ ਗਏ ਹੋਏ ਸੀਗੇ। ਮੈਂ ਕਿਹਾ ਚੱਲ ਮੈਂ ਘੰਟਾ ਵਿੱਚ ਹੀ ਮਿਲਿਆ ਮੈਂ ਜਾ ਕੇ।
ਨਾ ਨਾ, ਜਦੋਂ ਤੈਨੂੰ ਅਸੀਂ ਰੱਖਾਂਗੇ ਨਾਲੇ ਤੜਕੇ ਵਗ ਜੀ ਆਪਦਾ। ਹੁਣ ਤੂੰ ਕਿੱਧਰ ਜਾਏਂਗੀ, ਇੰਨੇ ਟਾਈਮ ਬਾਅਦ ਆਈ ਹੈਗੀ, ਇੱਕ ਮੈਂ ਕਿ ਘੰਟੇ ਹੀ ਰਹੂੰਗੀ।
ਰਿਹਾ ਤਾਂ ਭਾਬੀ ਮੇਰੇ ਤੋਂ ਜਾਂਦਾ ਨਹੀਂ ਹੈਗਾ, ਤੁਸੀਂ ਬਾਹਲਾ ਜ਼ੋਰ ਪਾਉਣ ਲੱਗੇ ਤਾਂ ਹੀ ਮੈਂ ਤੁਹਾਨੂੰ ਮਿਲਣ ਆ ਗਈ।
ਨਾ ਨਾ, ਜਦੋਂ ਤੈਨੂੰ ਰੱਖਾਂਗੇ ਮਨਦੀਪ ਅਸੀਂ, ਕੋਈ ਨਾ ਕਪਤਾਨ ਨੂੰ ਮੈਂ ਆਪੇ ਕਹਿ ਦੂੰਗੀ ਫੋਨ ਕਰਕੇ ਵੀ ਇਹਨੂੰ ਰੱਖ ਲਿਆ ਸੀ ਅੱਜ, ਤੜਕੇ ਵਗ ਜੀ ਤੂੰ। ਨਾਲੇ ਕਪਤਾਨ ਦਾ ਸਾਨੂੰ ਪਤਾ ਹੈਗਾ, ਉਹ ਗੁੱਸਾ ਨਹੀਂ ਕਰਦਾ ਹੈ ਗੱਲ, ਜਿਵੇਂ ਉਹਨੂੰ ਕਹਿਤਾ ਉਹਨੂੰ ਵੀ ਪਤਾ ਤੂੰ ਕਿੰਨੇ ਟਾਈਮ ਬਾਅਦ ਆਈ ਆ, ਵੀ ਚੱਲ ਕੋਈ ਨੀ, ਇੱਕ ਦਿਨ ਰਹਿ ਜੂਗੀ। ਨਾਲੇ ਚਾਹ ਤਾਂ ਨਹੀਂ ਆ ਚੱਲ ਵੀ ਮੈਂ ਤੁਹਾਨੂੰ ਰੋਟੀ ਚਾਹ ਤਾਂ ਤੁਹਾਡੇ ਬਿਨਾਂ ਰਹੀ ਜਾਂਦੀ ਹੈਗੀ, ਰੋਟੀ ਦਾ ਚੱਲ ਉਹ ਸੰਦੀਪ ਨੂੰ ਕਹਿ ਦਾਂਗੇ, ਉਹਦੀ ਦਰਾਣੀ ਥੋੜੀ ਬਣਾਈ ਦੇਊਗੀ। ਇੱਕ ਦਿਨ ਨਾਲ ਕਿੰਨਾ ਕੁ ਫਰਕ ਪੈਂਦਾ ਗਾ, ਰਹਿ ਤੂੰ ਅੱਜ। ਨਾ ਜੇ ਤੈਨੂੰ ਮੰਮੀ ਕਹਿੰਦੀ ਵੀ ਤੂੰ ਰਹਿ, ਫਿਰ ਤੂੰ ਰਹਿੰਦੀ ਨਾ, ਕਿ ਹੁਣ ਤੈਨੂੰ ਐ ਲੱਗਦਾ ਵੀ ਮੇਰੇ ਭਰਾ ਭਰਜਾਈ ਕਿਹੜਾ ਮੈਨੂੰ ਪਿਆਰ ਕਰਦੇ ਨੇਗੇ, ਵੀ ਤਾਂ ਨਹੀਂ ਰਹਿੰਦੀ ਹੈਗੀ ਸਾਡੇ ਕਹੇ ਤੋਂ?
ਨਾ ਨਾ ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋਗੇ ਤਾਂ ਹੀ ਮੈਨੂੰ ਤੁਸੀਂ ਫੋਨ ਕਰਿਆ ਤੇ ਤਾਂ ਹੀ ਮੈਂ ਭੱਜੀ ਆਈ ਤੁਹਾਨੂੰ ਮਿਲਣ ਵਾਸਤੇ।
ਬਸ ਫਿਰ ਤੈਨੂੰ ਕਹਿਣ ਦੀ ਲੋੜ ਨਹੀਂ ਹੈਗੀ। ਹੁਣ ਤੂੰ ਇੱਕ ਨਹੀਂ ਦੋ ਦਿਨ ਰਹਿ, ਕੰਮ ਤਾਂ ਹੁੰਦੇ ਹੀ ਰਹਿਣਗੇ। ਜੇ ਟਾਈਮ ਘਰੋਂ ਨਿਕਲਦੇ ਰਹੇਗੇ ਕੰਮ ਤਾਂ ਆਪਣੇ ਮੁੱਕਦੇ ਨਹੀਂ ਹੈਗੇ। ਆਂਢੀਆਂ ਗੁਆਂਢੀਆਂ ਨੂੰ ਕਹਿ ਕੇ ਧਾਰਾਂ ਧੂਰਾਂ ਕਢਾ ਲੈਣਗੇ। ਰੋਟੀ ਤੂੰ ਕਹੀ ਨਹੀਂ ਆਪਦੀ ਦਰਾਣੀ ਨੂੰ, ਕਪਤਾਨ ਨਾਲ ਕੋਈ ਨਾ ਮੈਂ ਗੱਲ ਕਰ ਲੂੰਗੀ, ਕੁਛ ਨਹੀਂ ਕਹਿੰਦਾ ਹੈਗਾ ਤੈਨੂੰ ਉਹ। ਚਲ ਗੱਲਾਂ ਤਾਂ ਹੁੰਦੀਆਂ ਹੀ ਰਹਿਣਗੀਆਂ। ਹੁਣ ਤੂੰ ਮੈਨੂੰ ਐਂ ਦੱਸ ਵੀ ਕੌਫੀ ਪੀਏਂਗੀ ਕਿ ਦੁੱਧ 'ਚ ਪੱਤੀ ਪਾ ਕੇ ਲੈ ਕੇ ਆਵਾਂ ਕਿ ਇਕੱਲੇ ਹੀ ਦੁੱਧ ਪੀਏਂਗੀ? ਜਿਹੜੀ ਚੀਜ਼ ਨੂੰ ਤੇਰਾ ਜੀ ਕਰਦਾ ਉਹ ਦੱਸ ਕੀ ਲੈ ਕੇ ਆਵਾਂ।
ਬਸ ਭਾਬੀ, ਇੰਨੀ ਖੇਚਲਾ ਦੀ ਕੀ ਲੋੜ ਆ, ਜਿਹੜੀ ਚੀਜ਼ ਤੈਨੂੰ ਚੰਗੀ ਲੱਗਦੀ ਆ ਉਹੀ ਲਿਆ ਦੇ ਮੈਨੂੰ।
ਚੰਗਾ ਤੂੰ ਬੈਠ, ਮੈਂ ਤੇਰੇ ਵਾਸਤੇ ਲੈ ਕੇ ਆਉਂਦੀ।
ਕਿੰਨੀ ਚੰਗੀ ਹੈ ਮੇਰੀ ਭਰਜਾਈ, ਮੈਨੂੰ ਕਿੰਨਾ ਕੁਝ ਪੁੱਛ ਕੇ ਗਈ ਆ ਵੀ ਚਾਹ ਬਣਾ ਕੇ ਲਿਆਵਾਂ ਕਿ ਕੌਫੀ ਬਣਾ ਕੇ ਲਿਆਵਾਂ ਕਿ ਦੁੱਧ 'ਚ ਪੱਤੀ ਪਾ ਕੇ ਲਿਆਵਾਂ। ਨਹੀਂ, ਅੱਜ ਕੱਲ੍ਹ ਦੀਆਂ ਭਰਜਾਈਆਂ ਤਾਂ ਨਣਦਾਂ ਨੂੰ ਦੇਖ ਕੇ ਮੱਥੇ ਵੱਟ ਪਾ ਲੈਂਦੀਆਂ ਨੇ, ਚੀਜ਼ ਲਿਆ ਕੇ ਦੇਣ ਦੀ ਤਾਂ ਦੂਰ ਦੀ ਗੱਲ ਹੈਗੀ। ਜੇ ਇੱਥੇ ਮੇਰੀ ਮਾਂ ਹੁੰਦੀ, ਉਹਨੂੰ ਤਾਂ ਦੁੱਗਣਾ ਚਾਅ ਚੜ ਜਾਣਾ ਸੀਗਾ ਮੈਨੂੰ ਦੇਖ ਕੇ। ਚੱਲ ਭਰਜਾਈ ਰਸੋਈ 'ਚ ਬਾਗੀ ਕੁਝ ਬਣਾਉਣ ਵਾਸਤੇ, ਮਾਂ ਮੇਰੇ ਕੋਲੇ ਬੈਠੀ ਹੁੰਦੀ ਇੱਥੇ, ਤੇ ਅਸੀਂ ਮਾਵਾਂ ਧੀਆਂ ਬੈਠੀਆਂ ਦੁੱਖ ਸੁੱਖ ਕਰਦੀਆਂ ਨੇ। ਨਾਲੇ ਮੇਰੀ ਮਾਂ ਨੂੰ ਇੰਨੀ ਇੰਨੀ ਖੁਸ਼ੀ ਹੁੰਦੀ ਵੀ ਮੇਰੀ ਨੂੰਹ ਮੇਰੀ ਧੀ ਦੀ ਆਈ ਦੀ ਕਿੰਨੀ ਸੇਵਾ ਕਰਦੀ ਹੈਗੀ। ਨਹੀਂ, ਅੱਜ ਕੱਲ੍ਹ ਦੀਆਂ ਤਾਂ ਮੱਥੇ ਵੱਟ ਹੀ ਪਾ ਲੈਂਦੀਆਂ ਨੇ, ਸਿਆਣਦੀਆਂ ਨਹੀਂ ਹੈਗੀਆਂ ਨਣਦਾਂ ਨੂੰ ਤਾਂ ਵੀ ਆਉਣ ਹੀ ਨਾ ਹੈ ਘਰੇ ਤਾਂ, ਵੀ ਸਾਡਾ ਕੰਮ ਵਧਾ ਦਿੰਦੀਆਂ ਨੇ ਆ ਕੇ। ਭਰਜਾਈ ਮੇਰੀ ਚਾਹੇ ਲੱਖ ਚੰਗੀ ਆ, ਫਿਰ ਵੀ ਮਾਂ ਦੀ ਜਗ੍ਹਾ ਨਹੀਂ ਲੈ ਸਕਦੀ। ਮਾਂ ਦੀ ਘਾਟ ਕੋਈ ਨਹੀਂ ਪੂਰੀ ਕਰ ਸਕਦਾ। ਮਾਂ ਦੀ ਘਾਟ ਮੈਨੂੰ ਸਾਰੀ ਉਮਰ ਰੜਕੂਗੀ ਜਿੰਨਾ ਟਾਈਮ ਮੈਂ ਜਿਉਂਦੀ ਆ।
ਲੈ ਮਨਦੀਪ, ਮੈਂ ਤੇਰੇ ਵਾਸਤੇ ਦੁੱਧ 'ਚ ਪੱਤੀ ਪਾ ਕੇ ਲੈ ਕੇ ਆਈ ਹਾਂ। ਜੇ ਮੈਨੂੰ ਪਤਾ ਹੁੰਦਾ ਨਾ ਵੀ ਤੂੰ ਅੱਜ ਇਹ ਟਾਈਮ ਤੇ ਆਏਂਗੀ, ਮੈਂ ਨਾ ਚੱਲ ਤੂੰ ਸ਼ਾਮ ਨੂੰ ਆਉਂਦੀ ਹੋਏਂਗੀ ਨਾ ਵੀ ਰਹੇਂਗੀ, ਨਹੀਂ ਮੈਂ ਫਿਰ ਕੋਈ ਨਾ ਕੋਈ ਚੀਜ਼ ਮੰਗਵਾ ਕੇ ਰੱਖਦੀ। ਚੱਲ ਤੂੰ ਇੱਕ ਵਾਰ ਇਹ ਪੀ, ਫਿਰ ਇਸ ਤਰ੍ਹਾਂ ਵੀਰਾ ਆ ਜਾਊਗਾ, ਆਪਾਂ ਸ਼ਹਿਰੋਂ ਕੁਛ ਮੰਗਵਾ ਲਾਂਗੇ, ਜਾਂ ਫਿਰ ਜਿਹੜੀ ਚੀਜ਼ ਨੂੰ ਤੇਰਾ ਜੀ ਕਰਦਾ ਹੋਇਆ ਮੈਂ ਤੈਨੂੰ ਘਰੇ ਬਣਾ ਕੇ ਦੇ ਦੂੰਗੀ।
ਨਾ ਭਾਬੀ, ਇਹ ਵੀ ਬਹੁਤ ਹੈਗਾ। ਨਹੀਂ ਤਾਂ ਭਰਜਾਈਆਂ ਨਣਦਾਂ ਨੂੰ ਦੇਖ ਕੇ ਮੱਥੇ ਵੱਟ ਹੀ ਪਾ ਲੈਂਦੀਆਂ, ਪਾਣੀ ਦੀ ਘੁੱਟ ਨਹੀਂ ਦਿੰਦੀਆਂ ਹੈਗੀਆਂ। ਤੁਸੀਂ ਮੇਰੇ ਲਈ ਇੰਨਾ ਕੁਛ ਕੀਤਾ।
ਲੈ ਹੋਰ ਕੌਣ ਕਰਦਾ ਜੇ ਮੈਂ ਨਾ ਕਰਦੀ ਭਲਾ? ਲੈ ਪਾਗਲ ਹੁੰਦੀ ਨੇ ਉਹ ਤਾਂ ਭਰਜਾਈ, ਜਿਹੜੇ ਨਣਦਾਂ ਨੂੰ ਦੇਖ ਕੇ ਮੱਥੇ ਵੱਟ ਪਾ ਲੈਂਦੀਆਂ ਨੇ, ਵੀ ਪਹਿਲਾਂ ਤਾਂ ਨਣਦਾਂ ਦਾ ਘਰ ਹੀ ਹੁੰਦਾਗਾ, ਉਹਨਾਂ ਦਾ ਘਰ ਤਾਂ ਬਾਅਦ ਚ ਬਣਦਾ ਗਾ। ਤਾਂ ਦੁੱਧ ਹੀ ਪੀ ਜਾਨੀ ਹੈ, ਬਿਸਕੁਟ ਵੀ ਲੈ ਲੈ ਕੋਈ।
ਨਾ ਭਾਬੀ, ਮੈਂ ਖਾਣੇ ਨਹੀਂ।
ਲੈ ਇੱਕ ਤਾਂ ਖਾ ਲਾ ਫਿਰ, ਮੈਨੂੰ ਐ ਉਹ ਤੂੰ ਜਾਣ ਕੇ ਨਹੀਂ ਖਾਂਦੀ ਕੋਈ ਚੀਜ਼। ਨਾਲੇ ਕਮਲੀਏ, ਤੂੰ ਇਹ ਗੱਲ ਸੋਚ, ਮੈਨੂੰ ਆਈ ਨੂੰ ਤਾਂ ਹਲੇ 3 ਸਾਲ ਵੀ ਨਹੀਂ ਹੋਏ ਹੈਗੇ ਹੈ, ਤੂੰ ਇੱਥੇ 23 24 ਸਾਲ ਦੀ ਹੋ ਕੇ ਗਈ ਆ। ਪਹਿਲਾਂ ਤਾਂ ਤੇਰਾ ਘਰ ਸੀਗਾ ਇਹ, ਮੇਰਾ ਤਾਂ ਹੁਣ ਹੋਇਆ ਬਾਅਦ ਚ ਜਦੋਂ ਇੱਥੇ ਬਹਿ ਕੇ ਆਈ ਆ। ਤੂੰ ਇੱਥੇ ਜੰਮੀ ਪਲੀ ਖੇਡੀ ਹੈ ਨਾ, ਤੇਰੀ ਕਿੰਨੀਆਂ ਯਾਦਾਂ ਜੁੜੀਆਂ ਨੇ ਇਹ ਘਰ ਦੇ ਨਾਲ। ਇਹ ਮੇਰਾ ਘਰ ਹੋਇਆ, ਮੇਰਾ ਵੀ ਕਾਹਦਾ ਹੁਣ ਆਪਣੇ ਦੋਨਾਂ ਦਾ ਹੋਇਆ। ਇਹ ਜਦੋਂ 23 ਸਾਲ ਦੀ ਹੋ ਕੇ ਗਈ ਹੈ, ਸਭ ਤੋਂ ਵੱਧ ਹੱਕ ਤਾਂ ਤੇਰੀ ਹੋਇਆ। ਤੂੰ ਜਦੋਂ ਕਦੋਂ ਮਰਜ਼ੀ ਆ ਜਾ, ਤੈਨੂੰ ਕੋਈ ਰੋਕ ਟੋਕ ਨਹੀਂ ਹੈਗੀ। ਸਮਾਂ ਹੋਰ ਪੇਕਾ ਘਰ ਮਨਦੀਪ ਇਹੋ ਜਿਹੀ ਚੀਜ਼ ਹੀ ਹੁੰਦੀ ਹੈ, ਕਿਸੇ ਕੁੜੀ ਨੂੰ ਵੀ ਨਹੀਂ ਭੁੱਲਦਾ ਹੈਗਾ। ਹੁਣ ਦੇਖ, ਰਹਿੰਦੀ ਤਾਂ ਤੂੰ ਉੱਥੇ ਹੈਗੀ, ਸੁਰਤ ਤਾਂ ਤੇਰੀ ਇੱਥੇ ਹੀ ਹੁੰਦੀ ਹੈ ਵੀ ਮੇਰੇ ਭਰਾ ਭਰਜਾਈ ਕੀ ਕਰਦੇ ਹੋਣੇ ਹਨਾ, ਕੀ ਗੱਲਬਾਤ ਹੁੰਦੀ ਹੈ ਜਾਂ ਕਿਵੇਂ ਸਾਰੇ ਠੀਕ ਹੋਣੇ। ਐਵੇਂ ਹੁਣ ਮੇਰਾ ਗਾ ਕੰਮ ਤਾਂ ਮੈਂ ਇੱਥੇ ਕਰਦੀ ਰਹਿਣੀ ਹੈ, ਸੁਰਤੀ ਮੇਰੀ ਪੇਕੇ ਘਰ ਹੁੰਦੀ ਆ ਵੀ ਕੀ ਕਰਦੇ ਹੋਣੇ, ਵੀ ਅੱਜ ਫੋਨ ਨਹੀਂ ਲਾਇਆ, ਦੇਖੀ ਕਿਵੇਂ ਲੇਟ ਫੋਨ ਆ ਲੈਣ, ਵੀ ਕਿਉਂ ਨਹੀਂ ਲਾਇਆ ਹਨਾ, ਕਿ ਫਿਰ ਭੈੜੇ ਭੈੜੇ ਖਿਆਲ ਮਨ ਚ ਆਉਣ ਲੱਗ ਜਾਂਦੇ ਨੇ। ਸੁਰਤ ਤਾਂ ਫਿਰ ਆਪਣੀ ਉੱਥੇ ਹੀ ਰਹਿੰਦੀ ਹੈ, ਚਾਹੇ ਆਪਾਂ ਇੱਥੇ ਰਹਿੰਦੇ ਹਾਂ, ਉਹਨਾਂ ਦੀ ਖਿਆਲ ਆਈ ਜਾਂਦੇ ਰਹਿੰਦਾ ਸਾਰਾ ਦਿਨ ਆਪਾਂ ਨੂੰ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਕੁੜੀਆਂ ਵਿਆਹੀਆਂ ਜਾਂਦੀਆਂ ਨੇ ਨਾ, ਪੇਕਾ ਘਰ ਉਹਨਾਂ ਦਾ ਖਤਮ ਹੋ ਜਾਂਦਾ। ਉਹਦਾ ਜਿੰਨਾ ਟਾਈਮ ਜਿਉਂਦੇ ਉਨਾ ਟਾਈਮ ਆਸ ਲਾਈ ਰੱਖਦੇ ਨੇ ਪੇਕਿਆਂ ਦੀਆਂ। ਕੁੜੀਆਂ ਨੂੰ ਤਾਂ ਦੋਨੇ ਘਰ ਦੀ ਸੋਚ ਹੁੰਦੀ ਹੈਗੀ, ਸਹੁਰੇ ਪਰਿਵਾਰ ਦੀ ਵੀ ਹੁੰਦੀ ਆ, ਪੇਕੇ ਪਰਿਵਾਰ ਦੀ ਵੀ ਹੁੰਦੀ ਆ।
ਇਹ ਗੱਲ ਤਾਂ ਭਾਬੀ ਤੁਸੀਂ ਜਮਾਂ ਸਹੀ ਕਹੀ ਹੈਗੀ, ਮੇਰਾ ਦਿਮਾਗ ਤਾਂ ਸਾਰਾ ਦਿਨ ਇੱਥੇ ਹੀ ਰਹਿੰਦਾ ਗਾ।
ਰਵੇ ਵੀ ਕਿਉਂ ਨਾ ਮਨਦੀਪ, ਇੱਥੇ ਤੇਰਾ ਬਚਪਨ ਬੀਤਿਆ ਗਾ, ਤੂੰ ਖੇਡਦੀ ਰਹੀ ਆਪਦੀ ਸਹੇਲੀ ਨਾਲ, ਚਾਦਰਾਂ ਕੱਢੀਆਂ, ਤੇਰਾ ਤਾਂ ਇੱਥੇ ਮਨ ਰਹੂ ਹੀ ਹੁਣ। ਦੀ ਨਾਲ ਤੂੰ ਖੇਡਦੀ ਰਹੀ ਹੈ ਨਾ ਕਿੰਨਾ ਟਾਈਮ, ਜਿੰਨਾ ਟਾਈਮ ਇੱਥੇ ਰਹੀ ਆ। ਨਾਲ ਜੇ ਤੇਰਾ ਮਨ ਇੱਥੇ ਨਹੀਂ ਰਹੂਗਾ, ਹੋਰ ਕਿੱਥੇ ਰਹੂਗਾ? ਨਾਲੇ ਨਾ ਮੰਮੀ ਦੇ ਜਾਣ ਤੋਂ ਬਾਅਦ ਮੈਂ ਤਾਂ ਉਹਦੀ ਪੇਟੀ ਫਰੋਲ ਕੇ ਵੀ ਨਹੀਂ ਦੇਖੀ ਹੈਗੀ। ਅੱਜ ਆਪਾਂ ਪੇਟੀ ਫਰੋਲਦੇ ਆ, ਜਿਹੜੀ ਚੀਜ਼ ਤੈਨੂੰ ਉਹ ਚੋਂ ਪਸੰਦ ਆਈ ਨਾ, ਤੂੰ ਲੈ ਲਈ ਉਹ। ਹੁਣ ਜਿਹੜੀ ਚੀਜ਼ ਤੈਨੂੰ ਯਾਦ ਹੈ ਵੀ ਤੇਰੀ ਮਾਂ ਨੇ ਨਾ ਤੇਰੇ ਵਾਸਤੇ ਬਣਾਈ ਸੀ ਵੀ ਮੈਂ ਆਪਦੀ ਧੀ ਨੂੰ ਦੇਵਾਂਗੀ, ਉਹ ਚੀਜ਼ ਤੂੰ ਉਹ ਚੋਂ ਲੈ ਜਾ। ਹੁਣ ਉਹ ਪੇਟੀ ਦੀ ਨਾ ਤੂੰ ਮਾਲਕਣ ਹੈਗੀ, ਜਿਹੜੀ ਚੀਜ਼ ਦਾ ਤੇਰਾ ਜੀ ਕਰਦਾ ਉਹ ਚੋਂ ਤੂੰ ਬਿਨਾਂ ਪੁੱਛੇ ਜਿਹੇ ਕੱਢ ਕੇ ਲੈ ਜਾ। ਤੇ ਤੇਰਾ ਹੱਕ ਹੈ ਉਹ ਤੇ, ਤੇ ਤੈਨੂੰ ਕੋਈ ਰੋਕ ਟੋਕ ਨਹੀਂ ਹੈਗੀ। ਚੱਲ ਆ ਆਪਾਂ ਦੇਖਦੇ ਹਾਂ ਪੇਟੀ 'ਚ, ਜਿਹੜੀ ਚੀਜ਼ ਤੈਨੂੰ ਐ ਲੱਗੇ ਵੀ ਮੈਂ ਲੈ ਕੇ ਆਣੀ, ਉਹ ਤੂੰ ਲੈ ਲਈ। ਆ ਜਾ ਮਨਦੀਪ, ਲੈ ਆ ਜਾ। ਉਹ ਤੈਨੂੰ ਕਹੀ ਤੇ ਆਈ ਆ, ਮੈਂ ਤਾਂ ਅੱਜ ਮੁੜ ਕੇ ਪੇਟੀ ਨੂੰ ਹੱਥ ਵੀ ਨਹੀਂ ਲਾਇਆ ਹੈਗਾ। ਆ ਲੈ ਉਵੇਂ ਪਿਆ ਟਕਿਆ ਜਿਵੇਂ ਉਧਰ ਇਹ ਤੇ ਸੂਟ ਇੰਨੇ ਪਏ ਨੇ, ਦੇਖ ਲਈ ਤੂੰ ਜਿਹੜਾ ਸੂਟ ਦੇਖਣਾ ਹੋਇਆ। ਨਾਲ ਪੇਟੀ 'ਚ ਵੀ ਦੇਖ ਲੈ ਜਿਹੜੀ ਚੀਜ਼ ਦੇਖਣੀ ਆ, ਵੀ ਤੈਨੂੰ ਐ ਲੱਗਦਾ ਨਾ ਵੀ ਲੈਣੀ ਹੈ। ਚਾਬੀ ਇੱਥੇ ਪਈ ਮੈਨੂੰ, ਲੈ ਲਈ ਚਾਬੀ ਵੀ। ਹੋਰ ਇੰਨੀਆਂ ਯਾਦਾਂ ਜੁੜੀਆਂ ਨੇ ਤੇਰੀਆਂ ਤਾਂ, ਮੈਨੂੰ ਵੀ ਐਂ ਮੈਂ ਤਾਂ ਕਦੇ ਫਰੋਲੀ ਨਹੀਂ ਵੀ ਮੇਰੀ ਮਾਂ ਦੀ ਪੇਟੀ ਫਰੋਲਦੀ ਏ।
ਭਾਬੀ, ਮੈਂ ਤਾਂ ਕੁਝ ਨਹੀਂ ਦੇਖਣਾ ਹੈਗਾ ਪੇਟੀ 'ਚ।
ਲੈ ਤੂੰ ਕਿਉਂ ਨਹੀਂ ਦੇਖਣਾ ਹੈਗਾ? ਮੈਂ ਤਾਂ ਤੇਰੇ ਬਾਰੇ ਕਹੀ ਜਾਂਦੀ ਹਾਂ, ਮੈਂ ਕਿਹਾ ਚੱਲ ਆਪਾਂ ਕੱਪੜਾ ਲੀੜਾ ਕੋਈ ਸੈੱਟ ਕਰ ਲਾਂਗੇ, ਇੱਧਰ ਉੱਧਰੋਂ ਕਰ ਲਾਂਗੇ। ਜਿਹੜੀ ਚੀਜ਼ ਤੈਨੂੰ ਐ ਲੱਗੀ ਵੀ ਮੈਂ ਲੈ ਕੇ ਆਣੀ, ਤੈਨੂੰ ਪਸੰਦ ਆਈ, ਉਹ ਚੀਜ਼ ਤੂੰ ਲੈ ਲਈ।
ਨਹੀਂ, ਮੈਨੂੰ ਤਾਂ ਕੁਝ ਨਹੀਂ ਚਾਹੀਦਾ ਭਾਬੀ, ਤੇ ਫੇਰ ਕਦੇ ਉਹ ਕਰ ਲਾਂਗੇ, ਮੈਂ ਤਾਂ ਘਬਰਾਹਟ ਹੋਈ ਜਾਂਦੀ ਹੈਗੀ।
ਹੋਰ ਮਾਂ ਤਾਂ ਇੱਥੇ ਹੀ ਖੜੀ ਰਹਿੰਦੀ ਪੇਟੀ ਕੋਲੇ, ਕਦੇ ਕੋਈ ਚੀਜ਼ ਕੱਢ ਲਈ, ਕਦੇ ਪਾ ਲਈ, ਕਦੇ ਮੈਨੂੰ ਆਹ ਚੀਜ਼ ਫੜਾ ਦੇ, ਮੈਂ ਆਹ ਚੀਜ਼ ਵਿੱਚ ਭਰਨੀ ਹੈ, ਪਰ ਸਾਰਾ ਦਿਨ ਇੱਥੇ ਹੀ ਖੜੀ ਰਹਿੰਦੀ। ਮੈਨੂੰ ਤਾਂ ਆਪ ਯਾਦ ਆ ਜਾਂਦੀ ਹੈ, ਘਰ ਦੀ ਹਰੇਕ ਚੀਜ਼ ਨਾਲ ਹੀ ਉਹਦਾ ਮੋਹ ਜੁੜਿਆ ਹੋਇਆ ਹੈਗਾ। ਜਿਹੜੀ ਚੀਜ਼ ਨੂੰ ਵੀ ਹੱਥ ਪਾਉਣੇ ਉਹਦੀ ਯਾਦ ਆ ਜਾਂਦੀ ਹੈ ਵੀ ਹਾਂ, ਆਹ ਚੀਜ਼ ਨੂੰ ਐ ਕਹਿੰਦੀ ਸੀ ਜਾਂ ਇੱਥੇ ਖੜੀ ਹੁੰਦੀ ਸੀਗੀ। ਮੇਰਾ ਵੀ ਇਹ ਕਮਰੇ 'ਚ ਵੜਨ ਨੂੰ ਨਾ ਘੱਟ ਹੀ ਜੀਅ ਕਰਦਾ, ਮੈਂ ਵੀ ਘੱਟ ਹੀ ਆਉਂਦੀ ਹਾਂ। ਜਦੋਂ ਇੱਥੇ ਆਉਂਦੀ ਹਾਂ ਮਨ ਜਿਹਾ ਖਰਾਬ ਹੋ ਜਾਂਦਾ ਹੈ ਵੀ ਇੱਥੇ ਖੜੀ ਰਹਿੰਦੀ ਪੇਟੀ ਕੋਲੇ, ਕਦੇ ਆਹ ਚੀਜ਼ ਫੜਾ ਦੇ ਮੈਨੂੰ, ਕਦੇ ਆਹ ਚੀਜ਼ ਦੇ ਦੇ। ਚੱਲ ਕੋਈ ਨਾ, ਮੈਂ ਤਾਂ ਤੈਨੂੰ ਕਹਿੰਦੀ ਸੀ ਵੀ ਆਪਾਂ ਕੱਪੜਾ ਲੀੜਾ ਸੈੱਟ ਕਰ ਲੈਂਦੇ।
ਫੇਰ ਕਰ ਲਾਂਗੇ ਭਾਬੀ, ਅੱਜ ਮੇਰੇ ਤਾਂ ਨਾ ਮਨ ਖਰਾਬ ਹੋ ਗਿਆ ਇੱਥੇ ਆ ਕੇ, ਮੈਂ ਤਾਂ ਤਾਂਹੀਓ ਆਉਂਦੀ ਨਹੀਂ ਛੇਤੀ ਛੇਤੀ ਇਸ ਕਮਰੇ 'ਚ।
ਚੱਲ ਚੱਲ ਕੋਈ ਨਾ, ਆ ਜਾ ਫਿਰ ਆਪਾਂ ਬਾਹਰ ਬਹਿ ਕੇ, ਤੇਰਾ ਭਰਾ ਆ ਜੂ, ਗੱਲਾਂ ਬਾਤਾਂ ਕਰਦੇ ਆ। ਮੈਂ ਕਰਦੀ ਆ ਉਹਨੂੰ ਫੋਨ ਵੀ ਕਿੰਨਾ ਟਾਈਮ ਲੱਗੂਗਾ। ਲੈ ਤੇਰਾ ਵੀਰਾ ਵੀ ਆ ਗਿਆ।
ਲੈ ਭੈਣ ਆ ਰਹੀ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਹੋ ਠੀਕ ਹੋ?
ਹਾਂ ਬਾਈ, ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ।
ਤੁਹਾਨੂੰ ਯਾਦ ਕਰੀ ਜਾਂਦੀ ਸੀ, ਮੈਂ ਕਹਿੰਦੀ ਵੀਰੇ ਨੂੰ ਕਿੰਨਾ ਟਾਈਮ ਹੋਊ, ਕਦੋਂ ਦੀ ਵਿਚਾਰੀ ਉਡੀਕੀ ਜਾਂਦੀ ਹੈ।
ਹੋਰ ਫਿਰ ਮੈਂ ਬਾਜ਼ਾਰ 'ਚ ਵਗ ਗਿਆ, ਉੱਥੇ ਟਾਈਮ ਲੱਗ ਗਿਆ ਮੈਨੂੰ।
ਹਾਂ, ਮੈਂ ਕਿਹਾ ਮੈਂ ਫੋਨ ਕਰਤਾ ਸੀ, ਬਸ ਆਉਂਦੀ ਹੋਣੀ।
ਹਾਂ।
ਲੈ ਕੇ ਆਵਾਂ ਕੁੜੀ ਵਾਸਤੇ ਕੁਛ ਖਾਣ ਨੂੰ?
ਹਾਂ ਹਾਂ, ਉੱਥੇ ਪਈ ਆ, ਨਾਲ ਤਾਂ ਬਰਫੀ ਲਿਆਂਦੀ ਹੈ ਤੇ ਨਾਲੇ ਮੈਂ ਸਮੋਸੇ ਲਿਆਂਦੇ ਆ, ਚਾਹ ਨਾਲ ਖਾ ਲੂਗੀ ਚੱਲ।
ਅੱਛਾ। ਹੋਰ ਪਹਿਲਾਂ ਇਹਨੂੰ ਬਿਸਕੁਟ ਹੀ ਦੇ ਦੇ। ਮੈਂ ਕਿਹਾ ਤੂੰ ਪਹਿਲਾਂ ਦੱਸ ਦੀ, ਚੱਲ ਮੈਨੂੰ ਕਿਹੜਾ ਪਤਾ ਸੀ ਅੱਜ ਹੀ ਆਏਗੀ। ਮੈਂ ਕਿਹਾ ਇੰਦਰ ਵੀਰੇ ਤੋਂ ਮੰਗਵਾ ਲੂ ਕੋਈ ਚੀਜ਼।
ਹੋਰ ਮੈਨੂੰ ਤਾਂ ਤੇਰੇ ਫੋਨ ਤੇ ਪਤਾ ਲੱਗਿਆ ਵੀ ਭੈਣ ਆ ਰਹੀ ਆ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਉੱਥੋਂ ਕੰਮ ਤੋਂ ਪਹਿਲਾਂ ਆ ਜਾਂਦਾ।
ਹਾਂ, ਇਹ ਕਹਿੰਦੀ। ਚੱਲ ਕੋਈ ਨਾ।
ਹੋਰ ਬਾਈ, ਭਾਬੀ ਨੇ ਫੋਨ ਕਰਤਾ, ਮੈਂ ਕਿਹਾ ਚਲ ਭਾਬੀ ਨੇ ਇੰਨੇ ਮਾਣ ਨਾਲ ਮੈਨੂੰ ਫੋਨ ਕਰਿਆ, ਮੈਂ ਮਿਲੀ ਆਵਾਂ ਭੱਜ ਕੇ।
ਹੋਰ ਹੁਣ ਬਾਈ ਇਹ ਤਾਂ ਦੇਖ ਲੈ, ਬਾਹਲਾ ਫਿਕਰ ਕਰਦੀ ਹੈ ਤੇਰਾ। ਸਵੇਰੇ ਸ਼ਾਮ ਇਹ ਐਂ ਪੁੱਛਦੀ ਹੈ ਵੀ ਕਿਤੇ ਮਨਦੀਪ ਤੰਗ ਨਾ ਹੋਵੇ, ਠੀਕ ਠਾਕ ਆ ਉਹ? ਫੋਨ ਲਾ ਕੇ ਪੁੱਛ ਲਾ ਉਹਨੂੰ। ਦੇਖ ਲੈ, ਕਈ ਵਾਰੀ ਤਾਂ ਤੈਨੂੰ ਇਹ ਆਪ ਫੋਨ ਲਾਉਂਦੀ ਆ।
ਹੋਰ ਮੈਂ ਕਹੀ ਨੀ, ਮੈਂ ਕਿਹਾ ਤੂੰ ਤਾਂ ਚੰਦਰੀਏ ਫੋਨ ਵੀ ਨੀ ਲਾਉਂਦੀ ਹੈਗੀ। ਮੈਂ ਇਸ ਸਮੇਂ ਮੈਨੂੰ ਸੋਚ ਲੱਗ ਜਾਂਦੀ ਹੈ ਵੀ ਕਾਹਤੋਂ ਨਹੀਂ ਫੋਨ ਲਾਇਆ ਹੈਗਾ। ਨਾਲੇ ਫਿਰ ਵੀ ਐ ਹੁੰਦਾ ਨਾ ਵੀ ਮਾਂ ਮੁੱਕ ਗਈ ਗੋਰੇ, ਭਾਬੀ ਜਾਣ ਕੇ ਨਹੀਂ ਫੋਨ ਕਰਦੀ ਹੈਗੀ, ਮੇਰੇ ਆਪਦੇ ਮਨ 'ਚ ਇਹ ਗੱਲ ਜਾਂਦੀ ਹੈ ਵੀ ਕਿਤੇ ਤੂੰ ਉਦਾਸ ਨਾ ਹੋਵੇਂ ਕਿਸੇ ਗੱਲ ਨੂੰ ਲੈ ਕੇ।
ਹੋਰ ਹੁਣ
ਮੈਨੂੰ ਤਾਂ ਨਾ ਬਾਈ ਐਂ ਸੀਗਾ, ਮੈਂ ਕਿਹਾ ਜੇ ਮੈਂ ਭਾਬੀ ਨੂੰ ਆਪ ਫੋਨ ਕਰੂੰਗੀ, ਐ ਨਹੀਂ ਪਤਾ ਭਾਬੀ ਸਿੱਧੇ ਮੂੰਹ ਬੋਲੇ ਕਿ ਨਾ ਬੋਲੇ ਮੇਰੇ ਨਾਲ, ਵੀ ਜੇ ਮੈਂ ਬਾਗੀ ਵੀ ਕਿਤੇ ਮੇਰੀ ਬੇਇੱਜ਼ਤੀ ਨਾ ਕਰਦੇ ਗਈ ਦੀ।
ਲੈ ਤੂੰ ਇਹ ਕਿਵੇਂ ਸੋਚ ਲੈ, ਇਹ ਤਾਂ ਤੂੰ ਕਦੇ ਸੁਪਨੇ 'ਚ ਵੀ ਨਾ ਸੋਚੀ ਵੀ ਮੈਂ ਤੇਰੇ ਨਾਲ ਐਂ ਕਰੂੰਗੀ।
ਇਹ ਤਾਂ ਆਪਾਂ ਆਪਣੇ ਕਰਮ ਚੰਗੇ ਨੇ ਬਾਈ, ਜਿਹੜੀ ਇਹੋ ਜਿਹੀ ਮਿਲੀ ਆ ਤੈਨੂੰ ਤੇਰੀ ਭਾਬੀ, ਹੈ ਨਾ? ਤੇ ਜੇ ਆਪਾਂ ਊਂ ਦੇਖੀਏ ਆਂਢ ਗੁਆਂਢ 'ਚ ਇਹੋ ਜਿਹੀਆਂ ਭਰਜਾਈਆਂ ਵੀ ਪਈਆਂ ਨੇ, ਜਿਹੜੀਆਂ ਕੁੜੀਆਂ ਦੇ ਫੋਨ ਨਹੀਂ ਚੱਕਦੀਆਂ ਤੇ ਆਉਂਦੇ ਸਾਰ ਹੀ ਉਹਨਾਂ ਨੂੰ ਦੇਖ ਕੇ ਮੱਥੇ 'ਤੇ ਵੱਟ ਪਾ ਲੈਂਦੀਆਂ ਨੇ।
ਬਾਈ ਇਹੀ ਗੱਲ ਦਾ ਮੈਨੂੰ ਡਰ ਸੀਗਾ, ਪਰ ਮੇਰੀ ਭਰਜਾਈ ਤਾਂ ਬਾਹਲੀ ਚੰਗੀ ਹੈਗੀ, ਉਹਨਾਂ ਵਰਗੀ ਨਹੀਂ ਹੈਗੀ। ਹੋਰ ਬਾਈ ਮੈਨੂੰ ਤਾਂ ਐਂ ਡਰ ਸੀਗਾ ਵੀ ਭਾਬੀ ਪਤਾ ਨਹੀਂ ਕਿਵੇਂ ਮੇਰੇ ਨਾਲ ਸਲੂਕ ਕਰੂਗੀ ਜਾਂਦੀ ਹੋਈ, ਤੇ ਰੱਬ ਦਾ ਸ਼ੁਕਰ ਮਨਾਉਣੀ ਆ ਮੈਂ ਤਾਂ ਵੀ ਮੇਰੀ ਇੰਨੀ ਚੰਗੀ ਭਰਜਾਈ ਹੈਗੀ, ਵੀ ਮੈਨੂੰ ਮਾਂ ਦੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ ਜਦੋਂ ਦੀ ਮੈਂ ਆਈ ਆ। ਕਦੇ ਕੁਛ ਦਿੰਦੀ ਆ ਮੈਨੂੰ ਬਣਾ ਕੇ, ਕਿਤੇ ਕੁਛ ਦਿੰਦੀ ਹੈਗੀ।
ਲੈ ਹੋਰ ਕਮੀਏ, ਤੂੰ ਹੋਰ ਕਿਹਦੇ ਕੋਲ ਜਾਏਂਗੀ? ਇੱਥੇ ਹੀ ਆਏਂਗੀ, ਇਹੀ ਹੈ ਤੇਰਾ ਘਰ। ਜੇ ਹੁਣ ਮੈਂ ਤੈਨੂੰ ਦੇਖ ਕੇ ਮੱਥੇ ਵੱਟ ਪਾ ਲੂੰਗੀ, ਤੇਰੇ ਮਨ ਤੇ ਕੀ ਬੀਤੂਗੀ, ਕਿੰਨੇ ਦੁੱਖ ਲੱਗੂਗਾ ਤੈਨੂੰ।
ਹੈਗੀਆਂ ਨੇ ਇਹੋ ਜਿਹੀਆਂ ਭਰਜਾਈਆਂ ਵੀ ਬਹੁਤ ਨੇ ਬਾਈ, ਜਿਹੜੀਆਂ ਦੇਖ ਕੇ ਨਹੀਂ ਰਾਜੀ ਹੈਗੀਆਂ ਨਣਦਾਂ ਨੂੰ।
ਹੋਰ
ਇਹ ਤਾਂ ਹੈਗਾ ਬਾਈ।
ਹੂੰ।
ਉਹ ਇਹ ਨਹੀਂ ਸੋਚਦੇ ਹੈਗੀ ਆ ਵੀ ਉਹ ਤੁਸੀਂ ਵੀ ਤਾਂ ਕਿਸੇ ਦੀ ਧੀ ਹੋਗੀ ਆ, ਉਹ ਵੀ ਕਿਸੇ ਦੀ ਧੀ ਹੈਗੀ। ਹੁਣ ਤਾਂ ਕਲਯੁੱਗ ਆ ਰਿਹਾ ਵਾ।
ਚੱਲ ਐਂ ਕਰ, ਗੱਲਾਂ ਨਾ ਬਾਹਲੀਆਂ ਕਰ, ਭੈਣ ਨੂੰ ਭੁੱਖ ਲੱਗੀ ਹੋਊਗੀ, ਨਾਲੇ ਤਾਂ ਦੁੱਧ ਦਿੱਤਾ ਕਰਦੇ, ਨਾਲੇ ਸਮੋਸੇ ਪਏ ਆ ਉੱਥੇ, ਨਾਲੇ ਬਰਫੀ ਪਈ ਆ, ਉਹ ਪਾ ਕੇ ਖਵਾ ਦੇ।
ਲੈ ਦੇਖ ਲੈ, ਆਨੰਦ ਭਰਜਾਈ ਨੂੰ ਗੱਲਾਂ ਵੀ ਨਹੀਂ ਕਰਨ ਦਿੰਦਾ ਹੈਗਾ, ਕਹਿੰਦਾ ਤੂੰ
ਓਏ ਕੋਈ ਨਾ, ਰਾਤ ਨੂੰ ਗੱਲਾਂ ਕਰਨ ਤੀਓ, ਅੱਜ ਦੋਨੇ ਜਾਣੀਆਂ ਗੱਲਾਂ ਕਰੀ ਜਾਇਓ।
ਹੋਰ ਇਹ ਤਾਂ ਹੁਣ ਐ ਕਹਿਣ ਲੱਗਦੇ ਹੋਣੇ ਵੀ ਮੈਂ ਰਹਿੰਦੀ ਨਹੀਂ ਹੈਗੀ, ਰੱਖਾਂਗੇ ਤੈਨੂੰ ਅੱਜ ਦੀ ਵੀ ਅਸੀਂ।
ਮੈਂ ਵੀਰੇ ਜਾਊਂਗੀ, ਮੈਂ ਕੁੜੀਆਂ ਛੱਡ ਕੇ ਆਈ ਆ ਘਰੇ।
ਕੋਈ ਗੱਲ ਨਹੀਂ ਬਈ, ਅਸਲ ਤਾਂ ਤੂੰ ਕੁੜੀਆਂ ਨੂੰ ਨਾਲ ਲੈ ਕੇ ਆਉਣਾ ਸੀਗਾ, ਉਹ ਵੀ ਦੇਖਣਾ, ਉਹ ਉਹਨਾਂ ਨੂੰ ਵੀ ਚਾਅ ਸੀਗਾ ਆਪਦੀ ਮਾਮਾ ਤੇ ਮਾਮੀ ਨਾਲ ਮਿਲਣ ਦਾ।
ਉਹ ਸਕੂਲ ਗਈਆਂ ਹੋਈਆਂ ਸੀ ਬਾਈ।
ਮੈਂ ਤਾਂ ਆਪ ਕਿੰਨਾ ਟਾਈਮ ਹੋ ਗਿਆ ਦੇਖ ਰੋਜ਼ ਯਾਦ ਕਰਦੇ ਵੀ ਚਾਹ ਤੇ ਤੈਨੂੰ ਆਈਆਂ ਨੇ ਨਾ ਵਧੀਆ। ਕਿਹਾ ਮੈਂ ਕਿਹਾ ਛੁੱਟੀਆਂ 'ਚ ਤੂੰ ਪੱਕਾ ਆਈ ਹੁਣ ਅੱਜ ਤਾਂ, ਮੈਂ ਕਿਹਾ ਤੈਨੂੰ ਰਹਿਣਾ ਹੀ ਪਊਗਾ ਚਾਹੇ ਕੁਛ ਮਰਜ਼ੀ ਹੋ ਜਾਏ।
ਹੋਰ ਉਹਨੂੰ ਬਈ ਐਂ ਕਰੀ, ਆ ਜੂਨ ਦੀਆਂ ਛੁੱਟੀਆਂ ਮਿਲਣਗੀਆਂ ਨਾ, ਉਦੋਂ ਮਹੀਨਾ ਉਰੀ ਛੱਡ ਦੀ ਜਵਾਕਾਂ ਨੂੰ, ਨਾਲੇ ਤੂੰ ਆ ਜੀ, ਲਾ ਜੀ 10-15 ਦਿਨ ਹੈ।
ਹੋਰ
ਠੀਕ ਹੈ ਬਾਈ।
ਹੋਰ ਇੰਨੇ ਨਾਲ ਜਵਾਕਾਂ ਦਾ ਜੀ ਲੱਗ ਜਾਂਦਾ ਗਾ।
ਕਪਤਾਨ ਨੂੰ ਤੁਸੀਂ ਕਹਿ ਦਿਓ ਫੋਨ ਕਰਕੇ, ਕਹਿ ਰਹੇ ਸੀ ਰੱਖ ਲਿਆ ਮਨਦੀਪ ਨੂੰ।
ਹਾਂ, ਉਹਨੂੰ ਤਾਂ ਮੈਂ ਕਰ ਦੂੰਗਾ ਫੋਨ।
ਉਹਨੂੰ ਤਾਂ ਮੈਂ ਕਿਹਾ ਸੀ, ਮੈਂ ਕਿਹਾ ਮੈਂ ਗੱਲ ਕਰ ਲੂੰਗੀ, ਤੇ ਕਹਿੰਦੇ ਕੋਈ ਨਾ, ਕਹਿੰਦੇ ਤੜਕੇ ਆ ਜੂਗੀ।
ਚੱਲ ਠੀਕ ਆ, ਹੁਣ ਤੂੰ ਚਾਹ ਪਾ ਲਿਆ ਫਿਰ।
ਹਾਂ ਲੈ ਕੇ ਆਉਂਦੀ। ਮਨਦੀਪ, ਮਨਦੀਪ, ਚਾਹ ਪੀ ਲੈ, ਉੱਠ ਜਾ।
ਹਾਂ ਭਾਬੀ।
ਇੰਨੀ ਖੇਚਲ ਕਿਉਂ ਕਰੀ ਭਾਬੀ, ਮੈਂ ਆਪੇ ਪੀ ਲਾਂਦੀ ਚੱਕ ਕੇ।
ਨਾ ਕੋਈ ਨਾ, ਫਿਰ ਕੀ ਹੋ ਗਿਆ? ਹੁਣ ਕੁਛ ਖਾਣ ਨੂੰ ਲੈ ਕੇ ਆਵਾਂਗੇ, ਦੂਜੀ ਚਾਹ ਨਾ ਖਾਏਂਗੀ?
ਬਹਿ ਜਾ ਭਾਬੀ। ਨਾ, ਕੁਛ ਨਹੀਂ ਖਾਣਾ ਭਾਬੀ ਮੈਂ, ਬੈਠ ਜਾ ਤੁਸੀਂ।
ਫਿਰ ਮੈਂ ਚੱਲ ਇੱਕ ਵਾਰ ਚੁੰਨੀ ਚਾਹ ਦੇ ਦਿੰਦੀ ਹੈਗੀ, ਬਾਅਦ ਚ ਪੁੱਛ ਲੂੰਗੀ ਚੱਲ ਜਦੋਂ ਖਾਣਾ ਹੋਇਆ।
ਮੈਨੂੰ ਠਾਲ ਦੇ ਭਾਬੀ, ਮੈਂ ਤੁਹਾਡੇ ਨਾਲ ਕੰਮ ਕਰਵਾ ਦੂੰਗੀ।
ਲੈ ਕੰਮ ਤੇ ਕੰਮ ਕਰਾਉਣ ਵਾਸਤੇ ਥੋੜੀ ਰੱਖਿਆ ਸੀਗਾ ਤੈਨੂੰ, ਮੈਂ ਰੱਖਿਆ ਚੱਲ ਰਾਤ ਨੂੰ ਵਧੀਆ ਗੱਲਾਂ ਬਾਤਾਂ ਕੀਤੀਆਂ।
ਫੇਰ ਕੀ ਹੈ ਭਾਬੀ?
ਮੈਂ ਕੰਮ ਤਾਂ ਮੈਂ ਕਿਹਾ ਚਲੋ ਕੋਈ ਨਾ, ਕੰਮ ਤਾਂ ਹੁੰਦੀ ਰਹਿਣਗੇ, ਪਹਿਲਾਂ ਮੈਂ ਕਿਹਾ ਚਾਹ ਚੂਹ ਬਣਾਉਣੇ ਆ ਚੱਲ।
ਹੋਰ ਭਾਬੀ, ਤੁਸੀਂ ਤਾਂ ਮੰਮੀ ਦੀ ਵੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਮੈਨੂੰ। ਮੰਮੀ ਹੁੰਦੀ ਸੀ, ਮੈਨੂੰ ਸੁਨੇਹੀ ਠਾ ਦਿੰਦੀ ਸੀ ਨਾਲ ਹੀ ਆਪਦੇ, ਤੁਸੀਂ ਤਾਂ ਮੈਨੂੰ ਠਾਇਆ ਹੀ ਨਹੀਂ ਹੈਗਾ।
ਲੈ ਹੋਰ ਤੇਥੋਂ ਠਾ ਕੇ ਕੀ ਕਰਾਉਣਾ ਸੀਗਾ? ਸਹੁਰੇ ਹੁਣ ਤੂੰ ਉੱਠਦੀ ਆ ਸਵੇਰੇ, ਉੱਥੇ ਤੇਰਾ ਸਰਦਾ ਨਹੀਂ ਹੈਗਾ। ਇੱਥੇ ਹੁਣ ਤੇਰੀ ਮਰਜ਼ੀ ਹੈਗੀ, ਉੱਠੇ ਤੂੰ ਉੱਠ ਜਾ ਆਪਦੀ ਮਰਜ਼ੀ ਨਾਲ, ਨਹੀਂ ਪਈ ਰਹਿ ਜਿੰਨਾ ਟਾਈਮ ਤੇਰਾ ਜੀ ਕਰਦਾ ਹੈਗਾ।
ਬੈੱਡ ਤੇ ਬੈਠੀ ਨੇ ਮੈਨੂੰ ਤੁਸੀਂ ਮੈਨੂੰ ਚਾਹ ਲਿਆ ਕੇ ਦਿੱਤੀ ਹੈਗੀ।
ਲੈ ਹੋਰ ਉੱਥੇ ਤਾਂ ਤੈਨੂੰ ਆਪ ਹੀ ਚੱਕ ਕੇ ਪੀਣੀ ਪਊਗੀ, ਚੱਲ ਇੱਥੇ ਤਾਂ ਮੈਂ ਤੈਨੂੰ ਬੈੱਡ ਤੇ ਬੈਠੀ ਨੂੰ ਦੇ ਹੀ ਸਕਦੀ ਹੈਗੀ।
ਭਾਬੀ, ਤੁਸੀਂ ਤਾਂ ਨਾ ਲੋਕਾਂ ਦੀ ਕਹਾਵਤ ਵੀ ਝੂਠੀ ਕਰਤੀ। ਲੋਕ ਕਹਿੰਦੇ ਸੀ ਵੀ ਮਾਵਾਂ ਨਾਲ ਹੀ ਪੇਕੇ ਹੁੰਦੇ ਨੇ, ਪਰ ਉਹ ਗਲਤ ਕਹਿੰਦੇ ਸੀ। ਜਿਨ੍ਹਾਂ ਦੇ ਤੁਹਾਡੇ ਵਰਗੀਆਂ ਭਰਜਾਈਆਂ ਹੋਣ ਨਾ, ਉਹਨਾਂ ਦੇ ਭਰਜਾਈਆਂ ਨਾਲ ਵੀ ਪੇਕੇ ਹੁੰਦੇ ਨੇ।
ਹਾਂ, ਇਹ ਗੱਲ ਤਾਂ ਮਨਦੀਪ ਤੇਰੀ ਸਹੀ ਹੈ।
ਤੁਸੀਂ ਮੈਂ ਕੱਲ੍ਹ ਦੀ ਆਈ ਆ ਭਾਬੀ, ਤੇ ਤੁਸੀਂ ਥੋੜਾ ਚਾਅ ਨਹੀਂ ਚੱਕਿਆ ਜਾਂਦਾ ਹੈਗਾ, ਤੁਹਾਨੂੰ ਇੰਨੀ ਖੁਸ਼ੀ ਹੋ ਰਹੀ ਹੈ ਮੇਰੇ ਆਉਣ ਦੀ, ਤੇ ਨਹੀਂ ਤਾਂ ਭਰਜਾਈਆਂ ਮੱਥੇ ਵੱਟ ਹੀ ਪਾ ਲੈਂਦੀਆਂ ਨਣਦਾਂ ਨੂੰ ਦੇਖ ਕੇ।
ਹੋਰ ਲੈ ਮਸਾਂ ਤਾਂ ਤੂੰ ਆਈ ਹੈਗੀ ਭਲਾ, ਕਿਉਂ ਨਾ ਮੈਨੂੰ ਖੁਸ਼ੀ ਹੋਊਗੀ ਤੇਰੇ ਆਈ ਦੀ। ਆਖਰ ਨੂੰ ਭਰਜਾਈਆਂ ਦਾ ਰਿਸ਼ਤਾ ਨਣਦਾਂ ਨਾਲ ਹੀ ਹੁੰਦਾ ਗਾ, ਸਹੇਲੀਆਂ ਵਰਗਾ ਰਿਸ਼ਤਾ ਹੁੰਦਾ, ਕਿਹੜੀ ਮਰਜ਼ੀ ਗੱਲ ਕਰ ਲਾ, ਦੋਨੇ ਭੈਣਾਂ ਭੈਣਾਂ ਬਣ ਕੇ ਰਹਿੰਦੀਆਂ ਜੇ ਕੋਈ ਸਮਝੇ।
ਇਹ ਤਾਂ ਠੀਕ ਆ ਕਿਹਾ ਭਾਬੀ ਤੁਸੀਂ।
ਹੋਰ ਧੀਆਂ ਤਾਂ ਘਰ ਘਰ ਦੀ ਲਕਸ਼ਮੀ ਹੁੰਦੀਆਂ ਨੇ, ਤੁਹਾਨੂੰ ਜਿੰਨਾ ਦੇਵਾਂਗੇ ਉਹਨੂੰ ਦੁੱਗਣਾ ਤਿੱਗਣਾ ਰੱਬ ਸਾਨੂੰ ਦੇਊਗਾ।
ਇਹ ਪਰ ਕੋਈ ਮੰਨਦਾ ਨਹੀਂ ਨਾ ਹੈਗਾ ਭਾਬੀ।
ਹਾਂ, ਇਹ ਤਾਂ ਸੋਚ ਆਪਦੀ ਆਪਦੀ ਮਨਦੀਪ, ਕੋਈ ਕਿਵੇਂ ਸੋਚਦਾ ਹੈ, ਕੋਈ ਕਿਵੇਂ ਸੋਚਦਾ।
ਭਾਬੀ, ਤੁਸੀਂ ਤਾਂ ਨਾ ਮੇਰਾ ਉਹ ਵਹਿਮ ਵੀ ਦੂਰ ਕਰਤਾ ਵੀ ਮਾਂ ਮੁੱਕ ਗਈ ਵੀ ਮੇਰਾ ਪੇਕੇ ਕੀ ਰਹਿ ਗਿਆ।
ਲੈ ਕੀ ਨਹੀਂ ਹੈਗਾ ਤੇਰਾ, ਸਾਰਾ ਕੁਛ ਹੀ ਤੇਰਾ ਹੈਗਾ। ਹੁਣ ਜੇ ਤੂੰ ਆਵੇਂ ਘਰੇ, ਮੈਂ ਤੈਨੂੰ ਚਾਹ ਪਾਣੀ ਨਾ ਪੁੱਛਾਂ ਆਈ ਨੂੰ, ਤੈਨੂੰ ਕਿੰਨਾ ਦੁੱਖ ਹੋਊਗਾ। ਤੇਰਾ ਦਿਲ ਦਿਖਾ ਕੇ ਹਨਾ ਮੈਂ ਕਿੱਥੇ ਰੱਬ ਨੂੰ ਦੇਣਾ ਦੇਊਂਗੀ।
ਤਾਂ ਹੀ ਭਾਬੀ ਮੈਂ ਤਾਂ ਡਰਦੀ ਡਰਦੀ ਆਉਂਦੀ ਨਹੀਂ ਸੀਗੀ ਵੀ ਭਾਬੀ ਪਤਾ ਨਹੀਂ ਮੇਰੇ ਨਾਲ ਕਿਵੇਂ ਸਲੂਕ ਕਰੂਗੀ ਗਈ ਨਾਲ।
ਲੈ ਤੂੰ ਫੋਨ ਤਾਂ ਕਰਕੇ ਪੁੱਛ ਲੈਂਦੀ ਇੱਕ ਵਾਰ ਮੈਨੂੰ, ਤੂੰ ਤਾਂ ਬਸ ਕਹਿ ਦਿੰਦੀ ਸੀ ਮੈਨੂੰ ਕੰਮ ਨੇ, ਆਇਆ ਨਹੀਂ ਜਾਂਦਾ ਭਾਬੀ, ਆਇਆ ਨਹੀਂ ਜਾਂਦਾ। ਮੈਨੂੰ ਕੀ ਪਤਾ ਵੀ ਤੂੰ ਜਾਣ ਕੇ ਕਰਦੀ ਹੈਗੀ। ਮੈਂ ਤੈਨੂੰ ਇੰਨਾ ਉਡੀਕਦੀ ਵੀ ਕਿਉਂ ਨਹੀਂ ਆਉਂਦੀ, ਕਿਉਂ ਨਹੀਂ ਆਉਂਦੀ ਹੈਗੀ ਮਨਦੀਪ।
ਮੈਂ ਤਾਂ ਭਾਬੀ ਬਸ ਐਂ ਡਰਦੀ ਨਹੀਂ ਆਉਂਦੀ ਸੀਗੀ, ਤੁਸੀਂ ਮੈਨੂੰ ਫੋਨ ਕਰਿਆ, ਇੰਨਾ ਕਿਹਾ ਤੇ ਮੈਨੂੰ ਤਾਂ ਇੰਨੀ ਖੁਸ਼ੀ ਹੋਈ, ਤਾਂ ਹੀ ਮੈਂ ਉਹਦੀ ਭੱਜੀ ਆਈ।
ਹੋਰ ਹੁਣ ਤੂੰ ਆਈ ਆ ਕੱਲ ਦੀ, ਮੇਰਾ ਵੀ ਇੰਨਾ ਜੀ ਲੱਗ ਰਿਹਾ ਹੈਗਾ। ਹੁਣ ਤੂੰ ਵਗ ਜਾਏਂਗੀ, ਮੇਰਾ ਤਾਂ ਜੀ ਨਹੀਂ ਲੱਗਣਾ ਹੈਗਾ। ਕਿੰਨੀਆਂ ਗੱਲਾਂ ਮੈਂ ਤੇਰੇ ਨਾਲ ਕੀਤੀਆਂ, ਕਿੰਨੀਆਂ ਤੂੰ ਕੀਤੀਆਂ ਹਨਾ, ਐਨੇ ਨਾਲ ਫਰਕ ਪੈ ਜਾਂਦਾ ਹੈਗਾ ਬੰਦੇ ਦਾ।
ਇਹ ਤਾਂ ਹੈਗਾ ਭਾਬੀ।
ਹੋਰ ਹੁਣ ਤਾਂ ਮੈਨੂੰ ਐ ਲੱਗੀ ਜਾਂਦਾ ਵੀ ਤੂੰ ਅੱਜ ਹੋਰ ਰਹਿ ਜੀ।
ਰਹਿ ਤਾਂ ਮੈਂ ਜਾਵਾਂ ਭਾਬੀ, ਪਰ ਮੇਰੇ ਘਰੇ ਨਹੀਂ ਨਾ ਸਰਦਾ ਹੈਗਾ, ਕੁੜੀਆਂ ਨੇ ਇਕੱਲੀਆਂ।
ਹਾਂ ਚੱਲ ਕੋਈ ਨਾ, ਤੂੰ ਸਾਡੇ ਕਹੇ ਤੇ ਇੱਕ ਦਿਨ ਰਹਿ ਗਈ, ਉਹੀ ਬਹੁਤ ਆ ਸਾਨੂੰ ਤਾਂ। ਚੱਲ ਹੁਣ ਤੂੰ ਐਂ ਕਰ, ਨਹਾ ਧੋ ਲੈ, ਮੈਂ ਤੇਰੇ ਵਾਸਤੇ ਰੋਟੀ ਰਾਟੀ ਬਣਾਉਣੀ ਹੈਗੀ।
ਠੀਕ ਹੈ ਭਾਬੀ।
ਆ ਜਾ।
ਠੀਕ ਹੈ ਭਾਬੀ।
ਸ਼ੁਕਰ ਹੈ ਰੱਬਾ, ਇਹੋ ਜਿਹੀਆਂ ਭਰਜਾਈਆਂ ਘਰ ਘਰ ਦੇਵੀਂ ਜਿਹੜੀਆਂ ਮਾਂ ਵੀ ਨਹੀਂ ਯਾਦ ਆਉਣ ਦਿੰਦੀਆਂ। ਭਾਬੀ।
ਹਾਂ ਮਨਦੀਪ।
ਭਾਬੀ, ਮੈਂ ਤਾਂ ਇਹ ਕਹਿੰਦੀ ਸੀ ਵੀ ਮੈਂ ਤਾਂ ਤਿਆਰ ਹੋ ਗਈ ਸੀਗੀ ਤੇ ਵੀਰੇ ਨੂੰ ਬੁਲਾ ਦਿਓ, ਮੈਨੂੰ ਛੱਡ ਆਉਣਗੇ।
ਅੱਛਾ। ਲੈ, ਹਲੇ ਤਾਂ ਟਾਈਮ ਹੀ ਕੁਛ ਨਹੀਂ ਹੋਇਆ ਹੈਗਾ, ਤੂੰ ਹੁਣੀ ਜਾਨੀ ਹੈਗੀ?
ਹੋਰ ਭਾਬੀ, ਫਿਰ ਨਾਲ ਤਾਂ ਮੇਰੇ ਘਰੇ ਕੰਮ ਪਏ ਹੋਣਗੇ, ਨਾਲੇ ਮੈਨੂੰ ਘਰੇ ਕੁੜੀਆਂ ਉਡੀਕਦੀਆਂ ਹੋਣਗੀਆਂ।
ਤੂੰ ਰਹਿ ਜਾਂਦੀ ਨਾ ਅੱਜ ਵੀ, ਮੇਰੇ ਤਾਂ ਜਮੀ ਜੀ ਨਹੀਂ ਲੱਗਣਾ ਤੇਰੇ ਬਿਨਾਂ।
ਭਾਬੀ, ਮੈਂ ਰਹਿ ਤਾਂ ਪੈਂਦੀ ਜੇ ਕੁੜੀਆਂ ਲਿਆਉਂਦੀ, ਚੱਲ ਫਿਰ ਤਾਂ ਮੈਂ 2 ਦਿਨ ਲਾ ਜਾਂਦੀ ਹਨਾ, ਤੇ ਹੁਣ ਉਹ ਵਿਚਾਰੀਆਂ ਮੈਨੂੰ ਉਡੀਕਦੀਆਂ ਹੋਣਗੀਆਂ।
ਚਲ ਫਿਰ ਤੂੰ ਐਂ ਕਹਿੰਦੀ ਥੋੜਾ ਠਹਿਰ ਕੇ ਵਗ ਜੀ, ਸ਼ਾਮ ਨੂੰ ਚੱਲ ਜੀ।
ਪਤਾ ਹੀ ਹੈ ਭਾਬੀ ਸੁਣ ਵੀ ਜਾਣਾ ਹੀ ਜਾਣਾ ਤੇ ਫਿਰ ਚਾਹਤ ਉਡੀਕਦੀ ਹੋਊਗੀ, ਉਹ ਤਾਂ ਮੈਥੋਂ ਬਿਨਾਂ ਜਮਾ ਨਹੀਂ ਰਹਿੰਦੀ ਹੈਗੀ।
ਹਾਂ, ਇਹ ਤਾਂ ਫਿਰ ਘਰੇ ਨਹੀਂ ਹੈਗਾ, ਉਹ ਤਾਂ ਪਿੰਡ 'ਚ ਨਾ ਕੰਮ ਗਿਆ ਹੋਇਆ ਕਿਸੇ ਦੇ ਘਰੇ।
ਫਿਰ ਭਾਬੀ ਵੀਰਾ ਤਾਂ ਟਾਈਮ ਲਾਊਗਾ, ਫਿਰ ਮੈਂ ਤਾਂ ਇਕੱਲੀ ਵਗ ਜਾਨੀ ਆ।
ਲੈ ਕੁੜੇ, ਤੂੰ ਕੱਲੀ ਕਿਵੇਂ ਵਗ ਜਾਈਂ? ਕੋਈ ਨਾ ਨੂੰ ਆ ਜਾਂਦੇ, ਮੈਂ ਫੋਨ ਕਰਕੇ ਕਹਿ ਦਿੰਦੀ ਆ ਜੂਗਾ, ਤੈਨੂੰ ਛੱਡ ਆਊਗਾ ਬੱਸ ਸਟੈਂਡ। ਹੁਣ ਤੈਨੂੰ ਕੱਲੀ ਨੂੰ ਕਿਵੇਂ ਭੇਜ ਦਈਏ?
ਪੁੱਛ ਲੈ ਭਾਬੀ, ਜੇ ਵੀਰਾ ਆਉਂਦਾ ਤਾਂ ਬੁਲਾ ਲਾ, ਨਹੀਂ ਫਿਰ ਮੈਂ ਤਾਂ ਜਾਣੀ ਹੈਗੀ, ਮੈਂ ਵੀ ਫਿਰ ਲੇਟ ਹੋ ਜਾਊਂਗੀ ਨਾ।
ਨਾ ਨਾ, ਕੋਈ ਨਾ, ਮੈਂ ਉਹਨੂੰ ਕਰਦੀ ਹੈਗੀ ਫੋਨ, ਤੈਨੂੰ ਛੱਡ ਕੇ ਆਊਗਾ ਉਹ ਅੱਡੇ ਤੇ। ਲੈ ਮਨਦੀਪ, ਤੇਰੇ ਵੀਰੇ ਨੂੰ ਤਾਂ ਮੈਂ ਕਰਤਾ ਫੋਨ, ਉਹ ਤਾਂ ਆਉਂਦਾ ਹੈਗਾ। ਤੂੰ ਆ ਚੱਕ ਆਪਦਾ ਸਮਾਨ।
ਭਾਬੀ, ਇੰਨੀ ਖੇਚਲ ਕਾਹਤੋਂ ਕਰੀ?
ਲੈ ਕੋਈ ਨਾ, ਆ ਹੈਗਾ ਡੱਬਾ ਤੇ ਆਹ ਤੇਰੇ ਸੂਟ ਨੇ ਤੇ ਨਾਲੇ ਕਪਤਾਨ ਦੇ ਨੇਗੇ ਤੇ ਇਹ ਚ ਬਿਸਕੁਟ ਤੇ ਮੱਠੀਆਂ ਨੇ।
ਇੰਨੀ ਖੇਚਲ ਕਾਹਤੋਂ ਕਰੀ ਭਾਬੀ, ਮੈਂ ਨਹੀਂ ਲੈ ਕੇ ਜਾਂਦੀ।
ਕੋਈ ਨਾ, ਮੈਨੂੰ ਪਤਾ ਸੀਗਾ ਤੂੰ ਆਏਂਗੀ, ਤੇਰੇ ਵੀਰੇ ਨੇ ਅਸੀਂ ਪਹਿਲੀ ਕਢਵਾ ਕੇ ਰੱਖ ਲਈ ਸੀ ਇਸ ਕਾ, ਫਿਰ ਤੂੰ ਆਏਂਗੀ ਤੇ ਹੀ ਖਾਲੀ ਹੱਥ ਹੁਣ ਤੈਨੂੰ ਪਹਿਲਾਂ ਭੇਜਦੇ ਸੋਹਣੇ ਲੱਗਾਂਗੇ, ਐਨੇ ਟਾਈਮ ਬਾਅਦ ਤੂੰ ਆਈ ਹੈਗੀ। ਜੇ ਮਾਂ ਹੁੰਦੀ ਹੁਣ ਉਹ ਵੀ ਤਾਂ ਤੈਨੂੰ ਕੁਛ ਨਾ ਕੁਛ ਦੇ ਕੇ ਤੋਰਦੀ। ਹੁਣ ਤੇਰੇ ਮਨ ਚ ਐ ਨਹੀਂ ਜਾਊਗਾ ਮੇਰੀ ਭਰਜਾਈ ਨੇ ਕੁਛ ਵੀ ਨਹੀਂ ਦਿੱਤਾ ਹੈਗਾ। ਨਾ ਮੈਨੂੰ ਵੀ ਐਂਗਾ ਵੀ ਤੂੰ ਕਿੰਨੇ ਟਾਈਮ ਬਾਅਦ ਆਈ ਆ, ਤੈਨੂੰ ਖਾਲੀ ਹੱਥ ਨਾ ਜਾਣ ਦੇਵਾਂ। ਤੈਨੂੰ ਆਹ ਸਮਾਨ ਤਾਂ ਲੈ ਕੇ ਜਾਣਾ ਪਊਗਾ ਸਾਰਾ।
ਭਾਬੀ, ਤੂੰ ਕਿੰਨੀ ਚੰਗੀ ਹੈਗੀ, ਕਿੰਨਾ ਕੀਤਾਗਾ।
ਚੱਲ ਕੋਈ ਨਾ, ਤੇ ਮੇਰਾ ਫਰਜ਼ ਸੀਗਾ। ਹੁਣ ਤੇਰਾ ਵੀਰਾ ਆਉਂਦਾ ਹੋਣਾ, ਤੇ ਕਰ ਲਈ ਸਾਰੀ ਤਿਆਰੀ ਤੂੰ?
ਹਾਂ ਭਾਬੀ।
ਲੈ ਚੱਲੀਏ ਮਨਦੀਪ ਫਿਰ।
ਹਾਂ,
ਚੱਲ ਬਈ।
ਊਂ ਤਾਂ ਤੂੰ ਰਹਿੰਦੀ ਅੱਜ ਵੀ।
ਹੋਰ ਉਹੀ ਤਾਂ ਮੈਂ ਇਹਨੂੰ ਕਹੀ ਜਾਂਦੀ ਹੈਗੀ, ਮੈਂ ਕਿਹਾ ਤੂੰ ਰਹਿੰਦੀ ਅੜੀ ਅੱਜ ਤਾਂ।
ਬਾਈ, ਕੁੜੀਆਂ ਨੇ ਨਹੀਂ ਰਹਿਣਾ ਹੈਗਾ, ਚਾਹੇ ਚਾਹ ਤਾਂ ਮੇਰੇ ਬਿਨਾਂ ਜੰਮੀ ਨਹੀਂ ਰਹਿੰਦੀ ਹੈਗੀ।
ਚੱਲ ਕੋਈ ਨਾ ਭਾਈ, ਆਪਦੇ ਘਰੇ ਵੀ ਜਾਣਾ ਹੈਗਾ ਫਿਰ ਜਵਾਕਾਂ 'ਚ।
ਹੋਰ ਇਹ ਤਾਂ ਹੈ।
ਐਂ ਕਰ ਬਈ, ਆ ਤੂੰ ਚੱਕ ਲੈ, ਮੈਂ ਸਮਾਨ ਚੱਕ ਲੈਣਾ ਤੇਰਾ।
ਹਾਂ, ਮੈਂ ਲਿਫਾਫੇ 'ਚ ਪਾ ਦਿੰਦੀ ਹਾਂ ਤੁਹਾਨੂੰ ਡੱਬਾ, ਕਿੱਧਰ ਹੱਥ 'ਚ ਲੈ ਕੇ ਜਾਵਾਂਗੀ।
ਨਾ ਕੋਈ ਨਾ, ਚੱਲ ਆਹ ਲਿਫਾਫੇ 'ਚ ਹੀ ਪਾ ਦਿੰਦੇ ਆ। ਲੈ ਚੰਗਾ ਫਿਰ ਚੱਲਦੇ ਹਾਂ ਅਸੀਂ ਹੈਂ।
ਹਾਂ ਚੰਗਾ ਮਨਦੀਪ, ਚੰਗਾ।
ਠੀਕ ਹੈ ਭਾਬੀ।
ਹੁਣ ਛੇਤੀ ਆਈ ਜੇ, ਛੁੱਟੀਆਂ 'ਚ ਪੱਕਾ ਆ ਜੀ ਜੋ ਤੇਰੇ ਨਣਦ ਆਈ।
ਠੀਕ ਹੈ ਭਾਬੀ।
ਚੰਗਾ।
ਵੀਰੇ, ਮੇਰੀ ਭਾਬੀ ਦੇਖ ਕਿੰਨੀ ਚੰਗੀ ਆ, ਮੇਰੇ ਆਈ ਦਾ ਕਿੰਨਾ ਮਾਣ ਕੀਤਾ ਉਹਨੇ।
ਹੋਰ ਬਾਈ ਵਧੀਆ, ਆਪਾਂ ਨੂੰ ਤਾਂ ਇਹੋ ਜਿਹੀ ਮਿਲੀ ਹੈ ਜਿਹੜੀ।